ਦੋਸਤੋ, ਸਰਦੀਆਂ ਦੀ ਇੱਕ ਠੁਰ-ਠੁਰ ਕਰਦੀ ਸ਼ਾਮ ਐਸ ਪੀ ਵਰਿੰਦਰ ਸਿੰਘ ਆਪਣੀ ਗੱਡੀ ਵਿੱਚ ਬੈਠ ਕੇ ਕਿਸੇ ਖਾਸ ਮੀਟਿੰਗ ਲਈ ਜਾ ਰਿਹਾ ਸੀ। ਸੜਕਾਂ 'ਤੇ ਹਲਕੀ-ਹਲਕੀ ਭੀੜ ਸੀ ਤੇ ਕਾਰ ਹੌਲੀ-ਹੌਲੀ ਟ੍ਰੈਫਿਕ ਵਿੱਚੋਂ ਅੱਗੇ ਵਧ ਰਹੀ ਸੀ। ਉਦੋਂ ਹੀ ਇੱਕ ਛੋਟਾ ਜਿਹਾ ਬੱਚਾ ਫਟੇ-ਪੁਰਾਣੇ ਕੱਪੜੇ ਪਾਈ, ਨੰਗੇ ਪੈਰੀਂ ਉਸਦੀ ਕਾਰ ਕੋਲ ਆ ਕੇ ਭੀਖ ਮੰਗਣ ਲੱਗਾ। ਵਰਿੰਦਰ ਨੇ ਬੱਚੇ ਦੀ ਆਵਾਜ਼ ਸੁਣੀ, "ਸਾਹਬ, ਕੁਝ ਪੈਸੇ ਦੇ ਦਿਓ, ਦੋ ਦਿਨਾਂ ਤੋਂ ਭੁੱਖਾ ਹਾਂ।" ਬੱਚੇ ਦੇ ਚਿਹਰੇ ਵਿੱਚ ਕੁਝ ਅਜਿਹਾ ਸੀ ਜਿਸ ਨੇ ਵਰਿੰਦਰ ਦੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ। ਉਸ ਨੇ ਤੁਰੰਤ ਕਾਰ ਦਾ ਸ਼ੀਸ਼ਾ ਹੇਠਾਂ ਕੀਤਾ ਤੇ ਜੇਬ ਵਿੱਚੋਂ ਪੈਸੇ ਕੱਢਣ ਹੀ ਲੱਗਾ ਸੀ ਕਿ ਉਦੋਂ ਹੀ ਬੱਚੇ ਨੇ ਵਰਿੰਦਰ ਦੀਆਂ ਅੱਖਾਂ ਵਿੱਚ ਦੇਖਿਆ ਤੇ ਹੈਰਾਨ ਹੁੰਦੇ ਕਿਹਾ, "ਤੁਸੀਂ ਤਾਂ ਮੇਰੇ ਪਾਪਾ ਹੋ।" ਵਰਿੰਦਰ ਦੇ ਹੱਥ ਉੱਥੇ ਹੀ ਰੁਕ ਗਏ। ਬੱਚੇ ਦੀਆਂ ਅੱਖਾਂ ਵਿੱਚ ਇੱਕ ਅਲੱਗ ਜਿਹੀ ਚਮਕ ਸੀ, ਜਿਵੇਂ ਵਰ੍ਹਿਆਂ ਤੋਂ ਕਿਸੇ ਦਾ ਇੰਤਜ਼ਾਰ ਕਰ ਰਿਹਾ ਹੋਵੇ। ਕਿ ਵਰਿੰਦਰ ਦੇ ਮੂੰਹੋਂ ਬੱਸ ਇੰਨਾ ਹੀ ਨਿਕਲਿਆ। ਬੱਚਾ ਹੁਣ ਰੋਣ ਲੱਗਾ। ਆਸ-ਪਾਸ ਦੇ ਲੋਕ ਵੀ ਰੁਕ ਕੇ ਉਸ ਨੂੰ ਦੇਖਣ ਲੱਗੇ ਕਿ ਆਖਿਰ ਮਾਜਰਾ ਕੀ ਹੈ। ਵਰਿੰਦਰ ਦੀਆਂ ਅੱਖਾਂ ਬੱਚੇ 'ਤੇ ਟਿਕ ਗਈਆਂ ਸੀ। ਉਸ ਦੇ ਚਿਹਰੇ ਦੇ ਕੁਝ ਹਿੱਸੇ ਵਿੱਚ ਅਜੀਬ ਜਿਹੀ ਸਮਾਨਤਾ ਸੀ। ਕਿਤੇ ਨਾ ਕਿਤੇ ਚਿਹਰਾ ਉਸ ਨੂੰ ਜਾਣਿਆ-ਪਹਿਚਾਣਿਆ ਲੱਗ ਰਿਹਾ ਸੀ। "ਮੇਰਾ ਨਾਮ ਗਗਨ ਹੈ। ਮੇਰੀ ਮੰਮੀ ਨੇ ਦੱਸਿਆ ਸੀ ਮੇਰੇ ਪਾਪਾ ਪੁਲਿਸ ਵਿੱਚ ਹਨ। ਮੰਮੀ ਨੇ ਇੱਕ ਵਾਰ ਤਸਵੀਰ ਵੀ ਦਿਖਾਈ ਸੀ। ਇਹ ਵੀ ਦੱਸਿਆ ਸੀ ਕਿ ਉਹਨਾਂ ਨੇ ਸਾਨੂੰ ਛੱਡ ਦਿੱਤਾ ਸੀ।" ਵਰਿੰਦਰ ਦੇ ਦਿਮਾਗ ਵਿੱਚ ਇੱਕ ਝਟਕਾ ਜਿਹਾ ਲੱਗਾ। ਕੁਝ ਪੁਰਾਣੀਆਂ ਯਾਦਾਂ ਧੁੰਦਲੀਆਂ ਹੋ ਕੇ ਉਸ ਦੇ ਸਾਹਮਣੇ ਆਉਣ ਲੱਗੀਆਂ। ਕੋਈ ਸੀ ਜਿਸ ਨੂੰ ਉਹ ਪਿੱਛੇ ਛੱਡ ਕੇ ਆ ਚੁੱਕਿਆ ਸੀ, ਇੱਕ ਅਤੀਤ ਜਿਸ ਨੂੰ ਉਸ ਨੇ ਭੁਲਾ ਦਿੱਤਾ ਸੀ। ਐਸ ਪੀ ਵਰਿੰਦਰ ਸਿੰਘ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਉਸ ਦੇ ਹੱਥ ਕੰਬ ਰਹੇ ਸਨ। ਅੱਖਾਂ ਵਿੱਚ ਬੀਤੇ ਸਾਲਾਂ ਦਾ ਪਰਛਾਵਾਂ ਤੈਰਨ ਲੱਗਾ। ਕਾਰ ਵਿੱਚ ਬੈਠੇ-ਬੈਠੇ ਉਸ ਦਾ ਪੂਰਾ ਅਤੀਤ ਜਿਵੇਂ ਉਸ ਦੀਆਂ ਅੱਖਾਂ ਦੇ ਸਾਹਮਣੇ ਆ ਖੜ੍ਹਿਆ ਹੋਵੇ। "ਕੌਣ ਹੋ ਤੁਸੀਂ? ਇਹ ਸਭ ਕਿਸ ਨੇ ਦੱਸਿਆ?" ਵਰਿੰਦਰ ਨੇ ਮੁਸ਼ਕਲ ਨਾਲ ਇਹ ਸ਼ਬਦ ਕਹੇ। ਬੱਚੇ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਉਹਨਾਂ ਹੰਝੂਆਂ ਪਿੱਛੇ ਉਮੀਦ ਦੀ ਇੱਕ ਰੋਸ਼ਨੀ ਵੀ ਸੀ। ਬੱਚੇ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਮੰਮੀ ਨੇ ਦੱਸਿਆ ਸੀ ਕਿ ਮੇਰੇ ਪਾਪਾ ਬਹੁਤ ਵੱਡੇ ਅਫ਼ਸਰ ਹਨ। ਕਿਸੇ ਕਾਰਨ ਉਹ ਸਾਨੂੰ ਛੱਡ ਕੇ ਚਲੇ ਗਏ ਸਨ। ਮੰਮੀ ਨੇ ਕਿਹਾ ਸੀ ਇੱਕ ਦਿਨ ਉਹ ਜ਼ਰੂਰ ਆਉਣਗੇ, ਪਰ ਹੁਣ ਮੰਮੀ ਨਹੀਂ ਰਹੇ।" ਵਰਿੰਦਰ 'ਤੇ ਜਿਵੇਂ ਬਿਜਲੀ ਡਿੱਗੀ ਹੋਵੇ। ਬੱਚੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਆਪਣੀਆਂ ਛੋਟੀ-ਛੋਟੀ ਉਂਗਲਾਂ ਨਾਲ ਆਪਣੀ ਫਟੀ ਹੋਈ ਸ਼ਰਟ ਦੇ ਕੋਨੇ ਨਾਲ ਅੱਖਾਂ ਪੂੰਝੀਆਂ। "ਹਾਂ, ਮੰਮੀ ਬਿਮਾਰ ਸੀ, ਬਹੁਤ ਦਿਨਾਂ ਤੋਂ ਭੁੱਖੀ ਸੀ। ਉਸਨੇ ਕਿਹਾ ਸੀ ਕਿ ਪਾਪਾ ਆਉਣਗੇ ਤੇ ਸਾਨੂੰ ਲੈ ਜਾਣਗੇ, ਪਰ ਤੁਸੀਂ ਨਹੀਂ ਆਏ। ਫਿਰ ਇੱਕ ਦਿਨ ਮੰਮੀ ਸੌਂ ਗਈ ਤੇ ਫਿਰ ਉੱਠੇ ਨਹੀਂ।" ਇਹ ਸੁਣਦੇ ਹੀ ਵਰਿੰਦਰ ਦਾ ਦਿਲ ਡੂੰਘੇ ਦਰਦ ਨਾਲ ਭਰ ਗਿਆ, ਜਿਵੇਂ ਕਿਸੇ ਨੇ ਛਾਤੀ ਵਿੱਚ ਚਾਕੂ ਖਭੋ ਦਿੱਤਾ ਹੋਵੇ। ਭੀੜ ਹੁਣ ਹੋਰ ਵਧ ਚੁੱਕੀ ਸੀ। ਲੋਕ ਖੜ੍ਹੇ ਹੋ ਕੇ ਦੇਖਣ ਲੱਗੇ ਕਿ ਆਖਿਰ ਇਹ ਹੋ ਕੀ ਰਿਹਾ ਹੈ। "ਤੇਰੀ ਮਾਂ ਕੌਣ ਸੀ?" ਵਰਿੰਦਰ ਨੇ ਲਗਭਗ ਅਣਜਾਣ ਬਣਦਿਆਂ ਪੁੱਛਿਆ, ਪਰ ਉਸਦੇ ਅੰਦਰ ਤੂਫ਼ਾਨ ਮੱਚਿਆ ਹੋਇਆ ਸੀ। ਬੱਚੇ ਨੇ ਹੌਲੀ ਜਿਹੇ ਕਿਹਾ, "ਮਨਜੀਤ।"
ਜਿਵੇਂ ਹੀ ਇਹ ਨਾਮ ਵਰਿੰਦਰ ਦੇ ਕੰਨਾਂ ਵਿੱਚ ਪਿਆ, ਉਸ ਦੀਆਂ ਅੱਖਾਂ ਦੇ ਸਾਹਮਣੇ ਸਾਲਾਂ ਪੁਰਾਣੀ ਇੱਕ ਤਸਵੀਰ ਆ ਗਈ। ਨੌਂ ਸਾਲ ਪਹਿਲਾਂ ਮਨਜੀਤ, ਉਸ ਦੀ ਜ਼ਿੰਦਗੀ ਦਾ ਪਹਿਲਾ ਪਿਆਰ। ਦੋਨਾਂ ਨੇ ਇਕੱਠੇ ਜੀਣ-ਮਰਨ ਦੀਆਂ ਸਹੁੰਆਂ ਖਾਧੀਆਂ ਸੀ। ਵਰਿੰਦਰ ਨੇ ਉਸ ਨਾਲ ਵਿਆਹ ਕਰਨ ਦਾ ਵਾਅਦਾ ਕੀਤਾ ਸੀ, ਪਰ ਜਦੋਂ ਉਸ ਦੀ ਸਿਲੈਕਸ਼ਨ ਪੁਲਿਸ ਵਿੱਚ ਹੋ ਗਈ ਤਾਂ ਉਸ ਦੇ ਪਰਿਵਾਰ ਨੇ ਉਸ ਨੂੰ ਮਨਜੀਤ ਤੋਂ ਦੂਰ ਕਰ ਦਿੱਤਾ। "ਤੂੰ ਇੱਕ ਮਾਮੂਲੀ ਕੁੜੀ ਨਾਲ ਵਿਆਹ ਨਹੀਂ ਕਰ ਸਕਦਾ।" ਵਰਿੰਦਰ ਦੇ ਪਿਤਾ ਦੇ ਉਹ ਸਖ਼ਤ ਸ਼ਬਦ ਅੱਜ ਵੀ ਉਸ ਦੇ ਦਿਮਾਗ ਵਿੱਚ ਹਥੌੜੇ ਵਾਂਗ ਵੱਜਦੇ ਸਨ। ਮਨਜੀਤ ਗਰਭਵਤੀ ਸੀ, ਪਰ ਵਰਿੰਦਰ ਮਜਬੂਰ ਸੀ। ਉਸ ਦਾ ਕਰੀਅਰ, ਪਰਿਵਾਰ, ਸਮਾਜ, ਸਭ ਕੁਝ ਉਸ ਦੇ ਖ਼ਿਲਾਫ਼ ਸੀ। ਉਹ ਕਮਜ਼ੋਰ ਪੈ ਗਿਆ ਤੇ ਮਨਜੀਤ ਨੂੰ ਛੱਡ ਕੇ ਚਲਾ ਗਿਆ। ਉਸ ਨੇ ਕਦੀ ਮੁੜ ਕੇ ਵੀ ਨਹੀਂ ਦੇਖਿਆ। ਉਸ ਦੀਆਂ ਸੋਚਾਂ ਦੀ ਲੜੀ ਟੁੱਟੀ ਤੇ ਉਹ ਵਰਤਮਾਨ ਵਿੱਚ ਆਇਆ। ਉਸ ਦੀਆਂ ਅੱਖਾਂ ਲਾਲ ਹੋ ਗਈਆਂ ਸਨ। ਉਸ ਦੇ ਸਾਹਮਣੇ ਉਹੀ ਬੱਚਾ ਖੜ੍ਹਾ ਸੀ, ਉਸ ਦਾ ਬੇਟਾ। ਉਹ ਗੱਡੀ ਵਿੱਚੋਂ ਉਤਰ ਕੇ ਗਗਨ ਦੇ ਸਾਹਮਣੇ ਗੋਡਿਆਂ ਭਾਰ ਬੈਠ ਗਿਆ। "ਬੇਟਾ, ਮੈਨੂੰ ਮਾਫ਼ ਕਰ ਦੇ।" ਗਗਨ ਕੁਝ ਸਮਝ ਨਾ ਸਕਿਆ। ਇਹ ਪਹਿਲੀ ਵਾਰ ਸੀ ਜਦੋਂ ਕਿਸੇ ਨੇ ਉਸ ਨੂੰ ਬੇਟਾ ਕਿਹਾ ਸੀ। ਉਹ ਹੈਰਾਨੀ ਨਾਲ ਵਰਿੰਦਰ ਨੂੰ ਦੇਖਦਾ ਰਿਹਾ। "ਮੈਂ ਬਹੁਤ ਵੱਡੀ ਗ਼ਲਤੀ ਕੀਤੀ। ਮੈਂ ਤੇਰੀ ਮਾਂ ਕੋਲ ਵਾਪਸ ਨਹੀਂ ਆ ਸਕਿਆ, ਪਰ ਹੁਣ ਮੈਂ ਤੈਨੂੰ ਇਕੱਲਾ ਨਹੀਂ ਛੱਡਾਂਗਾ।" ਵਰਿੰਦਰ ਦੀ ਆਵਾਜ਼ ਭਾਰੀ ਹੋ ਗਈ ਸੀ। ਗਗਨ ਨੇ ਹੌਲੀ-ਹੌਲੀ ਆਪਣੇ ਹੱਥਾਂ ਨਾਲ ਵਰਿੰਦਰ ਦੇ ਚਿਹਰੇ ਨੂੰ ਛੂਹਿਆ ਤੇ ਕਿਹਾ, "ਹੁਣ ਤਾਂ ਤੁਸੀਂ ਕਦੇ ਮੈਨੂੰ ਛੱਡ ਕੇ ਨਹੀਂ ਜਾਓਗੇ?" ਵਰਿੰਦਰ ਨੇ ਉਸ ਨੂੰ ਸੀਨੇ ਨਾਲ ਲਗਾ ਲਿਆ। "ਨਹੀਂ, ਕਦੇ ਨਹੀਂ।" ਉਸ ਦੇ ਅੰਦਰ ਪਛਤਾਵੇ ਦੀ ਅੱਗ ਜਲ ਰਹੀ ਸੀ। ਸੜਕ 'ਤੇ ਖੜ੍ਹੇ ਲੋਕ ਹੁਣ ਹੌਲੀ-ਹੌਲੀ ਇੱਧਰ-ਉੱਧਰ ਹੋ ਗਏ ਸੀ, ਪਰ ਗਗਨ ਦੀਆਂ ਮਾਸੂਮ ਅੱਖਾਂ ਹੁਣ ਵੀ ਵਰਿੰਦਰ ਦੇ ਚਿਹਰੇ 'ਤੇ ਟਿਕੀਆਂ ਸਨ। "ਬੇਟਾ, ਹੁਣ ਤੁਸੀਂ ਕਿੱਥੇ ਰਹਿੰਦੇ ਹੋ?" ਵਰਿੰਦਰ ਨੇ ਹੌਲੇ ਜਿਹੇ ਪੁੱਛਿਆ। ਗਗਨ ਨੇ ਕੰਬਦੀ ਆਵਾਜ਼ ਵਿੱਚ ਜਵਾਬ ਦਿੱਤਾ, "ਜਿੱਥੇ ਜਗ੍ਹਾ ਮਿਲਦੀ ਹੈ, ਉੱਥੇ ਸੌਂ ਜਾਂਦਾ ਹਾਂ। ਕਦੇ ਮੰਦਰ ਤੋਂ ਬਾਹਰ, ਕਦੇ ਫੁੱਟਪਾਥ 'ਤੇ, ਕਦੇ-ਕਦੇ ਭੁੱਖਾ ਵੀ ਸੌਣਾ ਪੈਂਦਾ ਹੈ।" ਵਰਿੰਦਰ ਦਾ ਦਿਲ ਜਿਵੇਂ ਰੁਕ ਗਿਆ ਹੋਵੇ। ਇੱਕ ਬੱਚਾ ਜਿਸ ਦਾ ਬਾਪ ਐਸ ਪੀ ਸੀ, ਉਹ ਸੜਕਾਂ 'ਤੇ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰ ਰਿਹਾ ਸੀ। ਇਹ ਸੋਚਦੇ ਹੀ ਉਸ ਦੀਆਂ ਅੱਖਾਂ ਵਿੱਚ ਦਰਦ ਛਲਕ ਪਿਆ। "ਤੇ ਮੰਮੀ ਜਦੋਂ ਬਿਮਾਰ ਸੀ, ਤੂੰ ਕਿਸੇ ਤੋਂ ਮਦਦ ਨਹੀਂ ਮੰਗੀ?" ਗਗਨ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। "ਮੰਮੀ ਨੇ ਕਿਹਾ ਸੀ, ਸਾਡੇ ਆਪਣੇ ਹੀ ਸਾਨੂੰ ਛੱਡ ਗਏ ਤਾਂ ਗ਼ੈਰਾਂ ਤੋਂ ਕੀ ਉਮੀਦ ਕਰੀਏ।" ਵਰਿੰਦਰ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਕਿਸੇ ਨੇ ਉਸ ਦੀ ਆਤਮਾ ਨੂੰ ਚੀਰ ਦਿੱਤਾ ਹੋਵੇ। "ਮੰਮੀ ਨੇ ਬਹੁਤ ਕੁਝ ਸਹਿਣ ਕੀਤਾ। ਪਾਪਾ ਬਹੁਤ ਦਰਦ ਵਿੱਚ ਸੀ। ਜਦੋਂ ਭੁੱਖ ਲੱਗਦੀ ਸੀ ਤਾਂ ਮੈਨੂੰ ਆਪਣੇ ਹਿੱਸੇ ਦੀ ਰੋਟੀ ਦੇ ਦਿੰਦੇ ਸੀ। ਖੁਦ ਕਈ ਦਿਨ ਭੁੱਖੇ ਰਹਿੰਦੇ ਸੀ। ਮੈਂ ਕਹਿੰਦਾ ਸੀ, ਮੰਮੀ ਤੁਸੀਂ ਵੀ ਖਾਓ, ਪਰ ਉਹ ਬੱਸ ਇੰਨਾ ਹੀ ਕਹਿੰਦੇ, ਬੇਟਾ, ਮਾਂ ਨੂੰ ਭੁੱਖ ਨਹੀਂ ਲੱਗਦੀ।" ਇੰਨਾ ਕਹਿੰਦਿਆਂ ਹੀ ਗਗਨ ਰੋਣ ਲੱਗਾ। ਵਰਿੰਦਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੀ ਮਨਜੀਤ, ਜਿਸ ਨਾਲ ਉਸਨੇ ਬੇਇੰਤਹਾ ਪਿਆਰ ਕੀਤਾ, ਜਿਸ ਨੇ ਉਸ 'ਤੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ ਸੀ, ਉਹ ਇੰਨੇ ਦਰਦ ਵਿੱਚ ਸੀ ਤੇ ਉਸਨੇ ਕਦੇ ਪਲਟ ਕੇ ਵੀ ਨਹੀਂ ਦੇਖਿਆ। ਉਸ ਦਾ ਮਨ ਖੁਦ ਨੂੰ ਸਵਾਲ ਕਰਨ ਲੱਗਾ ਸੀ, ਕੀ ਸਿਰਫ਼ ਇੱਕ ਵਰਦੀ ਪਾ ਲੈਣ ਨਾਲ ਮੈਂ ਇੱਕ ਚੰਗਾ ਇਨਸਾਨ ਬਣ ਗਿਆ? ਕੀ ਇੱਕ ਅਫ਼ਸਰ ਹੋਣ ਨਾਲ ਮੇਰਾ ਉਹ ਗੁਨਾਹ ਧੋਤਾ ਜਾਵੇਗਾ? ਕੀ ਮੈਂ ਇੱਕ ਮਰੀ ਹੋਈ ਔਰਤ ਦਾ ਕਰਜ਼ਾ ਉਤਾਰ ਸਕਦਾ ਹਾਂ? "ਬੇਟਾ, ਮੰਮੀ ਨੇ ਆਖ਼ਰੀ ਵਾਰ ਕੁਝ ਕਿਹਾ ਸੀ?" ਵਰਿੰਦਰ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। ਗਗਨ ਨੇ ਆਪਣੀਆਂ ਅੱਖਾਂ ਪੂੰਝੀਆਂ ਤੇ ਹੌਲੇ ਜਿਹੇ ਕਿਹਾ, "ਹਾਂ, ਮੰਮੀ ਨੇ ਕਿਹਾ ਸੀ, ਜੇਕਰ ਕਦੇ ਪਾਪਾ ਮਿਲਣ ਤਾਂ ਉਹਨਾਂ ਨੂੰ ਕਹਿਣਾ ਕਿ ਮੈਂ ਉਹਨਾਂ ਨੂੰ ਕੋਈ ਦੋਸ਼ ਨਹੀਂ ਦਿੱਤਾ।"
ਉਹਨਾਂ ਨੂੰ ਬਸ ਇੰਨਾ ਕਹੀਂ ਕਿ ਗਗਨ ਨੂੰ ਕਦੇ ਇਕੱਲਾ ਨਾ ਛੱਡਣ। ਵਰਿੰਦਰ ਦਾ ਸਰੀਰ ਜਿਵੇਂ ਸੁੰਨ ਹੋ ਗਿਆ ਸੀ। ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਹ ਇੱਕ ਪਲ ਜਿਵੇਂ ਟੁੱਟ ਗਿਆ, ਬਿਖਰ ਗਿਆ। ਕਾਰ ਦੇ ਕੋਲ ਬੈਠਾ ਇੱਕ ਹਾਈ ਰੈਂਕ ਪੁਲਿਸ ਅਫ਼ਸਰ ਅੱਜ ਖੁਦ ਨੂੰ ਦੁਨੀਆ ਦਾ ਸਭ ਤੋਂ ਗੁਨਾਹਗਾਰ ਇਨਸਾਨ ਮਹਿਸੂਸ ਕਰ ਰਿਹਾ ਸੀ। ਉਸ ਦਾ ਪੁੱਤਰ ਸੜਕਾਂ 'ਤੇ ਭੀਖ ਮੰਗਦਾ ਰਿਹਾ, ਉਸ ਦੀ ਪਤਨੀ ਤਿਲ-ਤਿਲ ਮਰਦੀ ਰਹੀ, ਪਰ ਉਹ ਇਹਨਾਂ ਸਭ ਤੋਂ ਬੇਖ਼ਬਰ ਆਪਣੀ ਜ਼ਿੰਦਗੀ ਵਿੱਚ ਮਸਤ ਰਿਹਾ। ਵਰਿੰਦਰ ਨੇ ਗਗਨ ਨੂੰ ਦੋਨਾਂ ਮੋਢਿਆਂ ਤੋਂ ਫੜ ਕੇ ਕਿਹਾ, "ਬੇਟਾ, ਮੈਂ ਤੈਨੂੰ ਤੇਰਾ ਹੱਕ ਜ਼ਰੂਰ ਦੇਵਾਂਗਾ। ਮੈਂ ਤੈਨੂੰ ਇਸ ਦੁਨੀਆ ਦੀ ਹਰ ਖੁਸ਼ੀ ਦੇਵਾਂਗਾ। ਤੇਰਾ ਬਾਪ ਤੇਰੀ ਜ਼ਿੰਦਗੀ ਦੀ ਹਰ ਭੁੱਖ, ਹਰ ਦਰਦ ਦਾ ਹਿਸਾਬ ਦੇਵੇਗਾ।" ਗਗਨ ਦੀਆਂ ਮਾਸੂਮ ਅੱਖਾਂ ਵਿੱਚ ਹੰਝੂ ਭਰੇ ਸੀ ਤੇ ਵਰਿੰਦਰ ਦੇ ਅੰਦਰ ਪਛਤਾਵੇ ਦੀ ਅੱਗ ਸੀ। ਉਸਨੇ ਗਗਨ ਦੇ ਮਾਸੂਮ ਹੱਥਾਂ ਨੂੰ ਆਪਣੇ ਮਜ਼ਬੂਤ ਹੱਥਾਂ ਵਿੱਚ ਲਿਆ ਤੇ ਕਿਹਾ, "ਬੇਟਾ, ਅੱਜ ਤੋਂ ਤੇਰਾ ਬਾਪ ਤੇਰੇ ਨਾਲ ਹੈ। ਹੁਣ ਤੈਨੂੰ ਭੁੱਖਾ ਨਹੀਂ ਸੌਣ ਦੇਵੇਗਾ, ਕੋਈ ਵੀ ਤੈਨੂੰ ਠੋਕਰ ਨਹੀਂ ਮਾਰੇਗਾ।" ਪਰ ਗਗਨ ਨੇ ਆਪਣਾ ਹੱਥ ਹੌਲੇ ਜਿਹੇ ਖਿੱਚ ਲਿਆ। "ਹੁਣ ਕਿਉਂ ਆਏ ਹੋ ਪਾਪਾ? ਜਦੋਂ ਮੰਮੀ ਜਿਉਂਦੇ ਸੀ, ਉਦੋਂ ਕਿੱਥੇ ਸੀ?" ਵਰਿੰਦਰ ਦੇ ਕੋਲ ਇਸ ਸਵਾਲ ਦਾ ਕੋਈ ਜਵਾਬ ਨਹੀਂ ਸੀ। ਉਹ ਬੁੱਤ ਬਣਿਆ ਖੜ੍ਹਾ ਰਿਹਾ। ਗਗਨ ਦੀਆਂ ਅੱਖਾਂ ਵਿੱਚ ਇੱਕ ਅਲੱਗ ਹੀ ਦਰਦ ਸੀ, ਭੁੱਖ ਤੋਂ ਵੱਡਾ ਦਰਦ, ਠੁਕਰਾਏ ਜਾਣ ਦਾ ਦਰਦ। "ਜਦੋਂ ਮੰਮੀ ਰੋਂਦੇ ਸੀ, ਉਦੋਂ ਤੁਸੀਂ ਕਿੱਥੇ ਸੀ? ਜਦੋਂ ਮੈਂ ਮੰਦਰ ਦੇ ਬਾਹਰ ਬੈਠ ਕੇ ਲੋਕਾਂ ਦੀ ਝੂਠਾ ਖਾਣਾ ਖਾਂਦਾ ਸੀ, ਉਦੋਂ ਤੁਸੀਂ ਕਿੱਥੇ ਸੀ?" ਗਗਨ ਦਾ ਇੱਕ-ਇੱਕ ਸ਼ਬਦ ਤੀਰ ਦੇ ਵਾਂਗ ਵਰਿੰਦਰ ਦੇ ਦਿਲ ਨੂੰ ਚੀਰ ਰਿਹਾ ਸੀ। ਉਸ ਦੀਆਂ ਅੱਖਾਂ ਦੇ ਸਾਹਮਣੇ ਹੁਣ ਕੋਈ ਇੱਜ਼ਤਦਾਰ ਅਫ਼ਸਰ ਨਹੀਂ ਸੀ, ਬਸ ਇੱਕ ਗੁਨਾਹਗਾਰ ਸੀ, ਜਿਸ ਨੇ ਆਪਣੇ ਹੀ ਖੂਨ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਛੱਡ ਦਿੱਤਾ ਸੀ। ਵਰਿੰਦਰ ਨੇ ਕੰਬਦੇ ਹੋਏ ਗਗਨ ਦੇ ਸਿਰ 'ਤੇ ਹੱਥ ਰੱਖਿਆ, "ਬੇਟਾ, ਮੈਂ ਪਾਪੀ ਹਾਂ, ਪਰ ਹੁਣ ਹੋਰ ਗਲਤੀ ਨਹੀਂ ਕਰਾਂਗਾ।" ਗਗਨ ਨੇ ਕੜਵਾਹਟ ਨਾਲ ਕਿਹਾ, "ਗਲਤੀ? ਇਹ ਗਲਤੀ ਸੀ ਜਾਂ ਗੁਨਾਹ? ਜੇ ਮੈਂ ਆਪਣੀ ਮਾਂ ਹੀ ਗਵਾ ਲੈਣੀ ਸੀ ਤਾਂ।" ਭੀੜ ਇੱਕ ਵਾਰ ਫਿਰ ਰੁਕਣ ਲੱਗੀ ਸੀ। ਕੁਝ ਲੋਕ ਘੁਸਰ-ਮੁਸਰ ਕਰ ਰਹੇ ਸਨ, "ਇਹ ਐਸ ਪੀ ਸਾਹਿਬ ਦਾ ਪੁੱਤਰ ਹੈ? ਉਹਨਾਂ ਨੇ ਇਸ ਨੂੰ ਅਪਣਾਇਆ ਕਿਉਂ ਨਹੀਂ? ਇੰਨਾ ਵੱਡਾ ਅਫ਼ਸਰ ਤੇ ਆਪਣਾ ਹੀ ਬੱਚਾ ਇਸ ਹਾਲਤ ਵਿੱਚ।" ਵਰਿੰਦਰ ਨੂੰ ਪਹਿਲੀ ਵਾਰ ਆਪਣੀ ਵਰਦੀ ਇੱਕ ਬੋਝ ਲੱਗਣ ਲੱਗੀ ਸੀ। ਗਗਨ ਨੇ ਹੰਝੂ ਪੂੰਝਦੇ ਹੋਏ ਕਿਹਾ, "ਹੁਣ ਮੈਨੂੰ ਆਪਣੇ ਨਾਲ ਨਾ ਲੈ ਕੇ ਜਾਓ ਪਾਪਾ। ਮੈਂ ਜਿੱਥੇ ਹਾਂ ਠੀਕ ਹਾਂ। ਮੈਨੂੰ ਆਦਤ ਹੋ ਗਈ ਹੈ ਇਹੋ ਜਿਹੀ ਜ਼ਿੰਦਗੀ ਦੀ।" ਵਰਿੰਦਰ ਦਾ ਦਿਲ ਕੰਬ ਗਿਆ। ਉਸ ਦਾ ਪੁੱਤਰ ਉਸ ਨੂੰ ਠੁਕਰਾ ਰਿਹਾ ਸੀ। ਉਸਨੇ ਤਰਲਾ ਜਿਹਾ ਕਰਦੇ ਹੋਏ ਕਿਹਾ, "ਬੇਟਾ, ਪਲੀਜ਼ ਮੈਨੂੰ ਇੱਕ ਮੌਕਾ ਦੇ। ਮੈਂ ਤੈਨੂੰ ਦੁਨੀਆ ਦੀ ਹਰ ਖੁਸ਼ੀ ਦੇਵਾਂਗਾ।" ਗਗਨ ਨੇ ਸਿੱਧਾ ਉਸ ਦੀਆਂ ਅੱਖਾਂ ਵਿੱਚ ਦੇਖਿਆ ਤੇ ਕਿਹਾ, "ਕੀ ਤੁਸੀਂ ਮੇਰੇ ਮੰਮੀ ਮੈਨੂੰ ਵਾਪਸ ਦੇ ਸਕਦੇ ਹੋ?" ਵਰਿੰਦਰ ਦੀ ਆਵਾਜ਼ ਜਿਵੇਂ ਉਸਦੇ ਗਲ ਵਿੱਚ ਅਟਕ ਗਈ। ਉਸ ਦਾ ਚਿਹਰਾ ਪੀਲਾ ਪੈ ਗਿਆ। ਗਗਨ ਨੇ ਹੌਲੇ ਜਿਹੇ ਕਿਹਾ, "ਜੇਕਰ ਮੈਂ ਆਪਣੀ ਮਾਂ ਹੀ ਗਵਾ ਲਈ ਤਾਂ ਹੁਣ ਮੈਨੂੰ ਇਹ ਸਭ ਨਹੀਂ ਚਾਹੀਦਾ।" ਇੰਨਾ ਕਹਿ ਕੇ ਉਹ ਮੁੜ ਕੇ ਜਾਣ ਲੱਗਾ। ਵਰਿੰਦਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦਾ ਪੁੱਤਰ ਉਸ ਤੋਂ ਮੁੱਖ ਮੋੜ ਰਿਹਾ ਸੀ। ਵਰਿੰਦਰ ਨੇ ਲੜਖੜਾਉਂਦੇ ਹੋਏ ਸ਼ਬਦਾਂ ਨਾਲ ਕਿਹਾ, "ਬੇਟਾ, ਮੈਂ ਤੇਰਾ ਅਪਰਾਧੀ ਹਾਂ। ਮੇਰੇ ਤੋਂ ਜੋ ਹੋਇਆ, ਮੈਂ ਉਸ ਨੂੰ ਕਦੇ ਨਹੀਂ ਬਦਲ ਸਕਦਾ, ਪਰ ਮੈਂ ਤੇਰਾ ਭਵਿੱਖ ਜ਼ਰੂਰ ਬਦਲ ਸਕਦਾ ਹਾਂ। ਮੈਂ ਤੇਰਾ ਬਾਪ ਹਾਂ, ਤੈਨੂੰ ਅਪਣਾਉਣ ਦਾ ਹਰ ਹੱਕ ਰੱਖਦਾ ਹਾਂ।"
ਗਗਨ ਠਹਿਰ ਗਿਆ। "ਤੁਸੀਂ ਹੱਕ ਗਵਾ ਦਿੱਤਾ, ਪਾਪਾ, ਜਿਸ ਦਿਨ ਮੰਮੀ ਨੇ ਭੁੱਖ ਨਾਲ ਲੜਦਿਆਂ ਇਸ ਦੁਨੀਆ ਨੂੰ ਅਲਵਿਦਾ ਕਿਹਾ ਸੀ।" ਇਹ ਕਹਿ ਕੇ ਗਗਨ ਭੀੜ ਵਿੱਚ ਗੁਆਚ ਗਿਆ। ਵਰਿੰਦਰ ਆਪਣੀ ਜਗ੍ਹਾ ਬੁੱਤ ਬਣਿਆ ਖੜ੍ਹਾ ਰਿਹਾ। ਸੜਕ 'ਤੇ ਲੋਕਾਂ ਦੀ ਭੀੜ ਵੀ ਸੀ, ਪਰ ਉਹ ਇੱਕਦਮ ਇਕੱਲਾ ਮਹਿਸੂਸ ਕਰ ਰਿਹਾ ਸੀ। ਗਗਨ ਭੀੜ ਵਿੱਚ ਗੁਆਚ ਚੁੱਕਿਆ ਸੀ, ਪਰ ਵਰਿੰਦਰ ਅਜੇ ਵੀ ਉੱਥੇ ਖੜ੍ਹਾ ਸੀ, ਜਿਵੇਂ ਕਿਸੇ ਨੇ ਉਸ ਵਿੱਚੋਂ ਉਸ ਦੀ ਆਤਮਾ ਹੀ ਕੱਢ ਲਈ ਹੋਵੇ। ਉਸ ਦੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਧੁੰਦਲਾ ਹੋ ਰਿਹਾ ਸੀ। ਮੈਂ ਆਪਣੇ ਹੀ ਪੁੱਤਰ ਨੂੰ ਗਵਾ ਦਿੱਤਾ। ਉਸਨੇ ਇੱਧਰ-ਉੱਧਰ ਦੇਖਿਆ, ਪਰ ਗਗਨ ਕਿਤੇ ਵੀ ਨਹੀਂ ਸੀ। ਉਹ ਸੜਕ 'ਤੇ ਬੱਚਿਆਂ ਤੋਂ ਪੁੱਛਣ ਲੱਗਾ ਕਿ ਇੱਕ ਬੱਚਾ ਸੀ, ਉਸੇ ਹੀ ਉਮਰ ਦਾ, ਨੰਗੇ ਪੈਰ, ਫਟੇ ਪੁਰਾਣੇ ਕੱਪੜੇ ਪਾਈ, ਉਹ ਕਿੱਥੇ ਗਿਆ? ਬੱਚਿਆਂ ਨੇ ਡਰ ਕੇ ਸਿਰ ਨਾਂਹ ਵਿੱਚ ਹਿਲਾ ਦਿੱਤਾ। ਕਿਸੇ ਨੂੰ ਕੁਝ ਪਤਾ ਨਹੀਂ ਸੀ। ਵਰਿੰਦਰ ਨੂੰ ਮਹਿਸੂਸ ਹੋਇਆ ਕਿ ਉਸਨੇ ਗਗਨ ਨੂੰ ਤੇ ਉਸਦੀ ਮਾਂ ਨੂੰ ਛੱਡ ਦਿੱਤਾ ਸੀ। ਹੁਣ ਗਗਨ ਆਪਣੇ ਬਾਪ ਨੂੰ ਛੱਡ ਕੇ ਜਾ ਚੁੱਕਿਆ। ਰਾਤ ਹੋ ਚੁੱਕੀ ਸੀ। ਵਰਿੰਦਰ ਘਰ ਪਹੁੰਚਿਆ, ਪਰ ਹੁਣ ਘਰ ਵਿੱਚ ਉਸਦਾ ਮਨ ਨਹੀਂ ਸੀ ਲੱਗ ਰਿਹਾ। ਉਸਦੀ ਅਲਮਾਰੀ ਵਿੱਚ ਕਈ ਮੈਡਲ, ਟਰੋਫੀਆਂ ਰੱਖੀਆਂ ਗਈਆਂ ਸਨ। ਉਸਨੇ ਉਹਨਾਂ ਨੂੰ ਘੂਰਿਆ ਤੇ ਖੁਦ ਨੂੰ ਸਵਾਲ ਕੀਤਾ, ਇਹਨਾਂ ਸਭ ਤੋਂ ਕੀ ਮਿਲਿਆ? ਜੇਕਰ ਮੇਰਾ ਆਪਣਾ ਬੱਚਾ ਮੈਨੂੰ ਠੁਕਰਾ ਕੇ ਚਲਾ ਗਿਆ, ਤਾਂ ਮੈਂ ਕਿਹੜਾ ਮਾਨ-ਸਨਮਾਨ ਲੈ ਕੇ ਘੁੰਮ ਰਿਹਾ ਹਾਂ? ਉਹ ਕਮਰੇ ਵਿੱਚ ਪਿਆ ਮਨਜੀਤ ਦੀ ਪੁਰਾਣੀ ਤਸਵੀਰ ਲੱਭਣ ਲੱਗਾ, ਜੋ ਉਸਨੇ ਕਿਤੇ ਲੁਕਾ ਕੇ ਰੱਖੀ ਸੀ। ਜਿਵੇਂ ਹੀ ਉਸਨੂੰ ਤਸਵੀਰ ਮਿਲੀ, ਉਸ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗੇ। "ਮਨਜੀਤ, ਮੈਨੂੰ ਮਾਫ਼ ਕਰ ਦੇ। ਮੈਂ ਤੈਨੂੰ ਗਵਾ ਦਿੱਤਾ ਤੇ ਆਪਣੇ ਪੁੱਤ ਨੂੰ ਵੀ ਗਵਾ ਦਿੱਤਾ।" ਉਦੋਂ ਹੀ ਫ਼ੋਨ ਦੀ ਘੰਟੀ ਵੱਜੀ। "ਸਾਹਬ, ਫੁੱਟਪਾਥ 'ਤੇ ਇੱਕ ਲੜਕਾ ਬੇਹੋਸ਼ ਪਿਆ, ਬਹੁਤ ਕਮਜ਼ੋਰ ਲੱਗ ਰਿਹਾ ਹੈ।" ਵਰਿੰਦਰ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਗਗਨ: "ਹਾਂ ਸਾਹਬ, ਉਹੀ ਲੜਕਾ ਜੋ ਤੁਹਾਡੇ ਨਾਲ ਸੀ।" ਵਰਿੰਦਰ ਫ਼ੋਨ ਹੱਥ ਵਿੱਚ ਫੜੇ ਬਿਨਾਂ ਦੇਰ ਕੀਤਿਆਂ ਬਾਹਰ ਨਿਕਲਿਆ ਤੇ ਆਪਣੀ ਗੱਡੀ ਤੇਜ਼ ਸਪੀਡ 'ਤੇ ਭਜਾ ਦਿੱਤੀ। ਜਦੋਂ ਵਰਿੰਦਰ ਉੱਥੇ ਪਹੁੰਚਿਆ ਤਾਂ ਦੇਖਿਆ ਗਗਨ ਠੰਢ ਨਾਲ ਸੁੰਗੜਿਆ ਹੋਇਆ ਬੇਹੋਸ਼ ਪਿਆ ਸੀ। ਉਸਦੇ ਸਰੀਰ 'ਤੇ ਇੱਕ ਸਿਰਫ਼ ਪਤਲੀ ਸ਼ਰਟ ਸੀ, ਚਿਹਰਾ ਪੀਲਾ ਪੈ ਚੁੱਕਿਆ ਸੀ। ਵਰਿੰਦਰ ਨੇ ਉਸਨੂੰ ਗੋਦ ਵਿੱਚ ਚੱਕਿਆ ਤੇ ਕਿਹਾ, "ਬੇਟਾ, ਅੱਖਾਂ ਖੋਲ੍ਹ।" ਗਗਨ ਬਿਲਕੁਲ ਅਸਥਿਰ ਸੀ। ਭੀੜ ਇਕੱਠੀ ਹੋ ਚੁੱਕੀ ਸੀ। ਕਿਸੇ ਨੇ ਕਿਹਾ, "ਸਾਹਬ, ਇਸ ਨੂੰ ਜਲਦੀ ਹਸਪਤਾਲ ਲੈ ਜਾਓ।" ਵਰਿੰਦਰ ਬਿਨਾਂ ਸਮਾਂ ਗਵਾਏ ਗਗਨ ਨੂੰ ਗੱਡੀ ਵਿੱਚ ਬਿਠਾ ਕੇ ਹਸਪਤਾਲ ਚੱਲ ਪਿਆ। ਪੂਰੇ ਰਸਤੇ ਗਗਨ ਦੀਆਂ ਤਲੀਆਂ ਉਸਦੇ ਹੱਥਾਂ ਵਿੱਚ ਸੀ। ਵਰਿੰਦਰ ਦਾ ਦਿਲ ਪੂਰੀ ਤਰ੍ਹਾਂ ਧੜਕ ਰਿਹਾ ਸੀ, ਜੇਕਰ ਇਸ ਨੂੰ ਕੁਝ ਹੋ ਗਿਆ ਤਾਂ। ਉਸ ਦੀਆਂ ਅੱਖਾਂ 'ਚੋਂ ਹੰਝੂ ਵਹਿ ਰਹੇ ਸੀ। ਉਹ ਰੱਬ ਅੱਗੇ ਅਰਦਾਸ ਕਰ ਰਿਹਾ ਸੀ ਕਿ ਹੇ ਪਰਮਾਤਮਾ, ਮੈਨੂੰ ਕੋਈ ਵੀ ਸਜ਼ਾ ਮਨਜ਼ੂਰ ਹੈ, ਪਰ ਮੇਰੇ ਬੇਟੇ ਨੂੰ ਬਚਾ ਲੈ। ਗੱਡੀ ਹਸਪਤਾਲ ਦੇ ਦਰਵਾਜ਼ੇ 'ਤੇ ਰੁਕੀ। ਵਰਿੰਦਰ ਗਗਨ ਨੂੰ ਗੋਦ ਵਿੱਚ ਚੱਕ ਕੇ ਭੱਜਿਆ, "ਡਾਕਟਰ, ਇਸ ਨੂੰ ਬਚਾ ਲਿਓ।" ਡਾਕਟਰ ਉਸ ਨੂੰ ਅੰਦਰ ਲੈ ਗਏ। ਵਰਿੰਦਰ ਉੱਥੇ ਹੀ ਦਰਵਾਜ਼ੇ ਦੇ ਬਾਹਰ ਡਿੱਗ ਪਿਆ। ਜੇਕਰ ਗਗਨ ਨੂੰ ਕੁਝ ਹੋ ਗਿਆ ਤਾਂ ਮੈਂ ਕਦੇ ਖੁਦ ਨੂੰ ਮਾਫ਼ ਨਹੀਂ ਕਰਾਂਗਾ। ਵਰਿੰਦਰ ਦਰਵਾਜ਼ੇ ਦੇ ਬਾਹਰ ਬੇਸੁੱਧ ਬੈਠਾ ਸੀ। ਹੱਥ ਕੰਬ ਰਹੇ ਸੀ, ਅੱਖਾਂ ਦੇ ਵਿੱਚ ਹੰਝੂ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਅੰਦਰ ਡਾਕਟਰ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਪ੍ਰੀਖਿਆ ਲੈ ਰਹੇ ਸੀ। ਉਸ ਦੇ ਬੇਟੇ ਦੀ ਜ਼ਿੰਦਗੀ ਤੇ ਮੌਤ ਦੀ ਲੜਾਈ। ਹਰ ਗੁਜ਼ਰਦਾ ਪਲ ਵਰਿੰਦਰ ਦੇ ਲਈ ਇੱਕ ਸਾਲ ਵਾਂਗ ਲੰਘ ਰਿਹਾ ਸੀ। ਉਸ ਦੇ ਕੰਨਾਂ ਵਿੱਚ ਗਗਨ ਦੇ ਸ਼ਬਦ ਗੂੰਜ ਰਹੇ ਸੀ, "ਜਦੋਂ ਮੰਮੀ ਭੁੱਖੇ ਸੀ, ਉਦੋਂ ਤੁਸੀਂ ਕਿੱਥੇ ਸੀ?
ਵਰਿੰਦਰ ਦਾ ਮਨ ਉਸਨੂੰ ਚੀਕ-ਚੀਕ ਕੇ ਕਹਿ ਰਿਹਾ ਸੀ, ਮੈਂ ਗੁਨਾਹਗਾਰ ਹਾਂ, ਪਰ ਪਰਮਾਤਮਾ ਮੇਰੇ ਤੋਂ ਮੇਰੇ ਪੁੱਤਰ ਨੂੰ ਨਾ ਖੋਹ। ਅਚਾਨਕ ਦਰਵਾਜ਼ਾ ਖੁੱਲ੍ਹਿਆ, ਡਾਕਟਰ ਬਾਹਰ ਆਏ। ਵਰਿੰਦਰ ਦਾ ਝੱਟ ਖੜ੍ਹਾ ਹੋ ਗਿਆ। ਡਾਕਟਰ, ਮੇਰਾ ਬੇਟਾ ਕਿਵੇਂ ਹੈ? ਡਾਕਟਰ ਨੇ ਡੂੰਘਾ ਸਾਹ ਲਿਆ ਤੇ ਕਿਹਾ, ਬਹੁਤ ਦੇਰ ਤੋਂ ਭੁੱਖਾ ਸੀ, ਸਰੀਰ ਬਹੁਤ ਕਮਜ਼ੋਰ ਹੈ, ਹਾਲਤ ਬਹੁਤ ਨਾਜ਼ੁਕ ਹੈ, ਪਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਡਾਕਟਰ, ਉਸਨੂੰ ਬਚਾ ਲਵੋ, ਮੇਰੀ ਜਾਨ ਲੈ ਲਵੋ, ਪਰ ਉਸਨੂੰ ਬਚਾ ਲਵੋ। ਵਰਿੰਦਰ ਡਾਕਟਰ ਦੇ ਅੱਗੇ ਹੱਥ ਜੋੜ ਕੇ ਮਿੰਨਤਾਂ ਕਰਨ ਲੱਗਾ। ਡਾਕਟਰ ਬਿਨਾਂ ਕੁਝ ਕਹੇ ਚਲਾ ਗਿਆ। ਵਰਿੰਦਰ ਕੰਧ ਨਾਲ ਸਿਰ ਲਾ ਕੇ ਬੈਠ ਗਿਆ। ਜੇਕਰ ਗਗਨ ਨੂੰ ਕੁਝ ਹੋ ਗਿਆ ਤਾਂ ਮੈਂ ਕੀ ਕਰਾਂਗਾ? ਕੁਝ ਸਮੇਂ ਬਾਅਦ ਨਰਸ ਬਾਹਰ ਆਈ। ਮਰੀਜ਼ ਨੂੰ ਹੋਸ਼ ਆ ਗਿਆ, ਪਰ ਉਹ ਕਮਜ਼ੋਰ ਹੈ। ਵਰਿੰਦਰ ਨੇ ਬਿਨਾਂ ਸਮਾਂ ਗਵਾਏ ਅੰਦਰ ਆਪਣੇ ਬੇਟੇ ਵੱਲ ਦੇਖਿਆ। ਕਮਰੇ ਵਿੱਚ ਗਗਨ ਸਫੇਦ ਚਾਦਰ ਤਾਣੀ ਪਿਆ ਸੀ। ਚਿਹਰਾ ਪੀਲਾ ਪੈ ਚੁੱਕਿਆ ਸੀ, ਅੱਖਾਂ ਅੱਧ ਖੁੱਲ੍ਹੀਆਂ ਸਨ। ਵਰਿੰਦਰ ਨੇ ਉਸਦਾ ਹੱਥ ਫੜਿਆ। ਬੇਟਾ, ਪਾਪਾ ਆ ਗਏ, ਹੁਣ ਕੁਝ ਨਹੀਂ ਹੋਵੇਗਾ। ਗਗਨ ਨੇ ਕਮਜ਼ੋਰ ਆਵਾਜ਼ ਵਿੱਚ ਕਿਹਾ, ਹੁਣ ਕਿਉਂ ਆਏ ਹੋ ਪਾਪਾ? ਵਰਿੰਦਰ ਦੀਆਂ ਅੱਖਾਂ ਹਜੇ ਨਮ ਸੀ। ਬੇਟਾ, ਮੈਨੂੰ ਮਾਫ਼ ਕਰ ਦੇ, ਮੈਂ ਬਹੁਤ ਵੱਡਾ ਗੁਨਾਹਗਾਰ ਹਾਂ। ਗਗਨ ਨੇ ਹੌਲੇ ਜਿਹੇ ਕਿਹਾ, ਮੰਮੀ ਵੀ ਕਹਿੰਦੇ ਸੀ ਕਿ ਪਾਪਾ ਇੱਕ ਦਿਨ ਜ਼ਰੂਰ ਆਉਣਗੇ, ਪਰ ਤੁਸੀਂ ਬਹੁਤ ਦੇਰ ਕਰ ਦਿੱਤੀ ਆ। ਵਰਿੰਦਰ ਦਾ ਕਾਲਜਾ ਜਿਵੇਂ ਫਟ ਗਿਆ ਸੀ। ਬੇਟਾ, ਮੈਂ ਤੈਨੂੰ ਆਪਣਾ ਨਾਮ ਦੇਵਾਂਗਾ, ਤੈਨੂੰ ਇਸ ਦੁਨੀਆ ਦੀ ਸਭ ਤੋਂ ਚੰਗੀ ਜ਼ਿੰਦਗੀ ਦੇਵਾਂਗਾ। ਗਗਨ ਨੇ ਅੱਖਾਂ ਬੰਦ ਕਰ ਲਈਆਂ। ਮੈਨੂੰ ਨਾਮ ਨਹੀਂ ਚਾਹੀਦਾ ਪਾਪਾ, ਮੈਨੂੰ ਮੇਰੀ ਮਾਂ ਚਾਹੀਦੀ ਹੈ। ਇਹ ਸੁਣਦੇ ਹੀ ਵਰਿੰਦਰ ਪੱਥਰ ਹੋ ਗਿਆ ਸੀ। ਕਮਰੇ ਵਿੱਚ ਸੰਨਾਟਾ ਸੀ। ਗਗਨ ਦੀ ਧੜਕਣ ਹੌਲੀ-ਹੌਲੀ ਘਟ ਰਹੀ ਸੀ। ਉਸਦੇ ਸਾਹ ਕਮਜ਼ੋਰ ਪੈਂਦੇ ਜਾ ਰਹੇ ਸੀ। ਉਸਦੇ ਛੋਟੇ-ਛੋਟੇ ਹੱਥ ਬੇਜਾਨ ਹੋ ਰਹੇ ਸੀ। ਵਰਿੰਦਰ ਉਸਦੇ ਸਿਰ 'ਤੇ ਹੱਥ ਰੱਖੀ ਬੈਠਾ ਸੀ, ਪਰ ਉਸਦੀਆਂ ਅੱਖਾਂ ਵਿੱਚ ਹੁਣ ਸਿਰਫ਼ ਡਰ ਸੀ। ਡਰ ਆਪਣੇ ਹੀ ਪੁੱਤਰ ਨੂੰ ਹਮੇਸ਼ਾ ਦੇ ਲਈ ਗਵਾ ਦੇਣ ਦਾ। ਡਾਕਟਰ ਨੇ ਆ ਕੇ ਗਗਨ ਦੀ ਨਬਜ਼ ਚੈੱਕ ਕੀਤੀ। ਮਰੀਜ਼ ਦੀ ਹਾਲਤ ਬਹੁਤ ਗੰਭੀਰ ਹੈ। ਜੇਕਰ ਜਲਦੀ ਕੁਝ ਨਹੀਂ ਕੀਤਾ ਗਿਆ ਤਾਂ ਅਸੀਂ ਇਸ ਨੂੰ ਬਚਾ ਨਹੀਂ ਸਕਾਂਗੇ। ਵਰਿੰਦਰ ਦਾ ਸਾਹ ਰੁਕ ਗਿਆ ਸੀ। ਉਸਨੇ ਡਾਕਟਰ ਦੇ ਸਾਹਮਣੇ ਹੱਥ ਜੋੜ ਦਿੱਤੇ। ਡਾਕਟਰ, ਇਸ ਨੂੰ ਬਚਾ ਲਵੋ, ਜੋ ਵੀ ਕਰਨਾ ਪਵੇ ਕਰੋ, ਪਰ ਮੇਰੇ ਪੁੱਤਰ ਨੂੰ ਬਚਾ ਲਿਓ। ਡਾਕਟਰ ਨੇ ਡੂੰਘਾ ਸਾਹ ਲਿਆ ਤੇ ਕਿਹਾ, ਸਾਨੂੰ ਤੁਰੰਤ ਖੂਨ ਚੜ੍ਹਾਉਣਾ ਪਵੇਗਾ, ਪਰ ਇਸ ਦਾ ਬਲੱਡ ਗਰੁੱਪ ਬਹੁਤ ਰੇਅਰ ਹੈ। ਵਰਿੰਦਰ ਤੁਰੰਤ ਬੋਲਿਆ, ਮੇਰਾ ਖੂਨ ਲੈ ਲਵੋ ਡਾਕਟਰ, ਬਸ ਮੇਰੇ ਪੁੱਤਰ ਨੂੰ ਬਚਾ ਲਵੋ। ਡਾਕਟਰਾਂ ਨੇ ਤੁਰੰਤ ਖੂਨ ਲੈਣ ਦੀ ਪ੍ਰਕਿਰਿਆ ਸ਼ੁਰੂ ਕੀਤੀ। ਵਰਿੰਦਰ ਲੇਟਿਆ ਪਿਆ ਸੀ। ਉਸ ਦੀ ਨਾੜ ਵਿੱਚੋਂ ਖੂਨ ਦੀਆਂ ਬੂੰਦਾਂ ਹੌਲੀ-ਹੌਲੀ ਗਗਨ ਦੇ ਸਰੀਰ ਵਿੱਚ ਜਾ ਰਹੀਆਂ ਸੀ। ਇੱਕ ਪਿਤਾ ਆਪਣੇ ਖੂਨ ਨਾਲ ਆਪਣੇ ਪੁੱਤ ਦੇ ਸਾਹ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਵਰਿੰਦਰ ਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸੀ। ਗਗਨ, ਮੈਂ ਤੈਨੂੰ ਬਚਾ ਲਵਾਂਗਾ, ਮੈਂ ਤੈਨੂੰ ਹੁਣ ਦੂਰ ਨਹੀਂ ਜਾਣ ਦੇਵਾਂਗਾ। ਖੂਨ ਚੜ੍ਹਾਉਣ ਤੋਂ ਬਾਅਦ ਗਗਨ ਹੌਲੀ-ਹੌਲੀ ਨੋਰਮਲ ਹੋਣ ਲੱਗਿਆ। ਡਾਕਟਰਾਂ ਨੇ ਵੀ ਰਾਹਤ ਮਹਿਸੂਸ ਕੀਤੀ, ਪਰ ਗਗਨ ਦੀਆਂ ਅੱਖਾਂ ਹਜੇ ਵੀ ਬੰਦ ਸੀ। ਵਰਿੰਦਰ ਉਸਦੇ ਕੋਲ ਬੈਠਾ ਸੀ, ਉਸਦਾ ਹੱਥ ਫੜੀ ਰੱਖਿਆ। ਬੇਟਾ, ਪਾਪਾ ਹੁਣ ਤੈਨੂੰ ਕਦੇ ਵੀ ਇਕੱਲਾ ਨਹੀਂ ਛੱਡਣਗੇ। ਅਚਾਨਕ ਗਗਨ ਦੇ ਹੱਥਾਂ ਵਿੱਚ ਹਰਕਤ ਹੋਈ। ਵਰਿੰਦਰ ਨੇ ਘਬਰਾ ਕੇ ਦੇਖਿਆ, ਗਗਨ ਦੀਆਂ ਉਂਗਲਾਂ ਹੌਲੀ-ਹੌਲੀ ਹਿੱਲੀਆਂ ਸੀ। ਉਸ ਦੀਆਂ ਅੱਖਾਂ ਥੋੜ੍ਹੀ-ਥੋੜ੍ਹੀ ਖੁੱਲ੍ਹ ਰਹੀਆਂ ਸੀ। ਵਰਿੰਦਰ ਦੀਆਂ ਅੱਖਾਂ ਵਿੱਚ ਵੀ ਚਮਕ ਆ ਗਈ। ਬੇਟਾ, ਘਬਰਾ ਨਾ, ਤੇਰੇ ਪਾਪਾ ਤੇਰੇ ਕੋਲ ਹਨ, ਤੂੰ ਬਿਲਕੁਲ ਠੀਕ ਹੋ ਜਾਵੇਂਗਾ। ਗਗਨ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਪਾਪਾ, ਤੁਸੀਂ ਸੱਚੀਂ ਮੈਨੂੰ ਛੱਡ ਕੇ ਨਹੀਂ ਜਾਓਗੇ?
ਨਹੀਂ ਬੇਟਾ, ਹੁਣ ਕਦੇ ਨਹੀਂ, ਮੈਂ ਤੈਨੂੰ ਆਪਣੇ ਸੀਨੇ ਨਾਲ ਲਗਾ ਕੇ ਰੱਖਾਂਗਾ। ਗਗਨ ਦੀਆਂ ਅੱਖਾਂ ਵਿੱਚੋਂ ਵੀ ਹੰਝੂ ਵਹਿ ਰਹੇ ਸੀ। ਕਾਸ਼ ਮੰਮੀ ਵੀ ਹੁੰਦੇ ਤੇ ਦੇਖ ਸਕਦੇ ਕਿ ਪਾਪਾ ਵਾਪਸ ਆ ਗਏ ਹਨ। ਵਰਿੰਦਰ ਦਾ ਦਿਲ ਜਿਵੇਂ ਚੀਰਿਆ ਗਿਆ ਸੀ। ਉਸਨੇ ਗਗਨ ਨੂੰ ਸੀਨੇ ਨਾਲ ਲਗਾ ਲਿਆ ਤੇ ਰੋਣ ਲੱਗਾ। ਗਗਨ ਦੇ ਕਮਜ਼ੋਰ ਹੱਥ ਹੁਣ ਵੀ ਵਰਿੰਦਰ ਦੇ ਹੱਥਾਂ ਵਿੱਚ ਸੀ। ਉਸ ਦੀਆਂ ਧੜਕਣਾਂ ਹੌਲੀ ਸੀ, ਪਰ ਸਾਹ ਚੱਲ ਰਹੇ ਸੀ। ਹਸਪਤਾਲ ਦਾ ਕਮਰਾ ਸੰਨਾਟੇ ਨਾਲ ਭਰਿਆ ਸੀ। ਸਿਰਫ਼ ਮੋਨੀਟਰ ਹੀ ਚੱਲ ਰਿਹਾ ਸੀ। ਵਰਿੰਦਰ ਗਗਨ ਦੇ ਸਿਰ 'ਤੇ ਹੱਥ ਫੇਰ ਰਿਹਾ ਸੀ, ਪਰ ਖੁਦ ਉਸਦੇ ਅੰਦਰ ਤੂਫ਼ਾਨ ਚੱਲ ਰਿਹਾ ਸੀ। ਉਸਦਾ ਹੀ ਪੁੱਤਰ, ਜਿਸ ਨੂੰ ਉਸਨੇ ਕਦੇ ਗੋਦ ਵਿੱਚ ਖਿਡਾਇਆ ਤੱਕ ਨਹੀਂ, ਅੱਜ ਉਸਦੇ ਸਾਹਮਣੇ ਬੇਹੋਸ਼ ਪਿਆ ਸੀ। ਗਗਨ ਦੀਆਂ ਅੱਖਾਂ ਹਲਕੀਆਂ ਜਿਹੀਆਂ ਖੁੱਲ੍ਹੀਆਂ। ਉਸਨੇ ਵਰਿੰਦਰ ਨੂੰ ਦੇਖਿਆ ਤੇ ਕਮਜ਼ੋਰ ਆਵਾਜ਼ ਵਿੱਚ ਕਿਹਾ, "ਪਾਪਾ, ਮੈਂ ਠੀਕ ਹੋ ਜਾਵਾਂਗਾ।" ਵਰਿੰਦਰ ਦਾ ਗਲਾ ਭਰ ਆਇਆ। ਉਸਨੇ ਗਗਨ ਦੇ ਸਿਰ 'ਤੇ ਪਿਆਰ ਨਾਲ ਹੱਥ ਫੇਰਿਆ, "ਹਾਂ ਬੇਟਾ, ਤੂੰ ਬਿਲਕੁਲ ਠੀਕ ਹੋ ਜਾਵੇਂਗਾ। ਪਾਪਾ ਤੈਨੂੰ ਕਦੇ ਵੀ ਇਕੱਲਾ ਨਹੀਂ ਛੱਡਣਗੇ।" ਗਗਨ ਦੀਆਂ ਅੱਖਾਂ ਵਿੱਚ ਵੀ ਹੰਝੂ ਸੀ। "ਪਾਪਾ, ਮੰਮੀ ਨੇ ਕਿਹਾ ਸੀ ਜਦੋਂ ਵੀ ਤਕਲੀਫ਼ ਵਿੱਚ ਹੋਵਾਂ ਤਾਂ ਰੱਬ ਤੋਂ ਦੁਆ ਮੰਗਾਂ, ਪਰ ਮੈਂ ਤਾਂ ਸਿਰਫ਼ ਮੰਮੀ ਨੂੰ ਹੀ ਮੰਗਿਆ ਸੀ, ਪਰ ਰੱਬ ਨੇ ਮੇਰੀ ਸੁਣੀ ਨਹੀਂ।" "ਬੇਟਾ, ਮੈਂ ਰੱਬ ਤੋਂ ਤੈਨੂੰ ਮੰਗ ਰਿਹਾ ਹਾਂ, ਰੱਬ ਜ਼ਰੂਰ ਸੁਣ ਲਵੇਗਾ।" ਗਗਨ ਹਲਕਾ ਜਿਹਾ ਮੁਸਕਰਾਇਆ, "ਪਤਾ ਨਹੀਂ ਪਾਪਾ, ਰੱਬ ਵੀ ਉਹਨਾਂ ਦੀ ਸੁਣਦਾ ਹੈ ਜਿਨ੍ਹਾਂ ਦੇ ਕੋਲ ਕੋਈ ਆਪਣਾ ਹੁੰਦਾ ਹੈ।" ਵਰਿੰਦਰ ਨੇ ਆਪਣੇ ਹੰਝੂ ਪੂੰਝੇ। ਉਸਨੇ ਪੁੱਤਰ ਦਾ ਹੱਥ ਪਲੋਸਦਿਆਂ ਕਿਹਾ, "ਬੇਟਾ, ਹੁਣ ਤੂੰ ਇਕੱਲਾ ਨਹੀਂ, ਤੇਰੇ ਪਾਪਾ ਤੇਰੇ ਨਾਲ ਹਮੇਸ਼ਾ ਰਹਿਣਗੇ।" ਪਰ ਉਦੋਂ ਹੀ ਡਾਕਟਰ ਅੰਦਰ ਆਏ। ਉਹਨਾਂ ਦੇ ਚਿਹਰੇ 'ਤੇ ਚਿੰਤਾ ਸੀ। "ਸਾਨੂੰ ਅਜੇ ਹੋਰ ਟੈਸਟ ਕਰਨੇ ਪੈਣੇ ਹਨ। ਬੱਚਾ ਬਹੁਤ ਕਮਜ਼ੋਰ ਹੈ। ਜੇਕਰ ਸਰੀਰ ਨੇ ਖੂਨ ਸਵੀਕਾਰ ਨਾ ਕੀਤਾ ਤਾਂ ਖ਼ਤਰਾ ਵੱਧ ਸਕਦਾ ਹੈ।" ਵਰਿੰਦਰ ਘਬਰਾ ਗਿਆ, "ਡਾਕਟਰ, ਕੁਝ ਵੀ ਕਰੋ, ਮੇਰੇ ਪੁੱਤਰ ਨੂੰ ਬਚਾ ਲਵੋ।" ਡਾਕਟਰ ਸਿਰ ਝੁਕਾ ਕੇ ਕਹਿਣ ਲੱਗੇ, "ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਤੁਸੀਂ ਹਿੰਮਤ ਰੱਖੋ।" ਵਰਿੰਦਰ ਨੇ ਗਗਨ ਦੇ ਸਿਰ 'ਤੇ ਹੱਥ ਫੇਰਿਆ, "ਬੇਟਾ, ਹਿੰਮਤ ਰੱਖ, ਪਾਪਾ ਤੈਨੂੰ ਆਪਣੀ ਜਾਨ ਦੇ ਕੇ ਵੀ ਬਚਾ ਲੈਣਗੇ।" ਗਗਨ ਹਲਕਾ ਜਿਹਾ ਮੁਸਕਰਾਇਆ ਤੇ ਅੱਖਾਂ ਬੰਦ ਕਰ ਲਈਆਂ। ਗਗਨ ਦੀਆਂ ਧੜਕਣਾਂ ਮੱਧਮ ਪੈਂਦੀਆਂ ਜਾ ਰਹੀਆਂ ਸੀ। ਮਸ਼ੀਨ 'ਤੇ ਉਸਦੀ ਧੜਕਣ ਦੀ ਰਫ਼ਤਾਰ ਡਿੱਗ ਰਹੀ ਸੀ। ਵਰਿੰਦਰ ਘਬਰਾ ਕੇ ਡਾਕਟਰ ਵੱਲ ਭੱਜਿਆ, "ਡਾਕਟਰ, ਮੇਰੇ ਪੁੱਤਰ ਨੂੰ ਬਚਾ ਲਵੋ, ਦੇਖੋ ਉਹ ਕੁਝ ਬੋਲ ਨਹੀਂ ਰਿਹਾ।" ਡਾਕਟਰ ਤੁਰੰਤ ਨਰਸਾਂ ਦੇ ਨਾਲ ਗਗਨ ਨੂੰ ਚੈੱਕ ਕਰਨ ਲਈ ਆਏ। ਇੱਕ ਡਾਕਟਰ ਨੇ ਉਸ ਨੂੰ ਚੈੱਕ ਕਰਿਆ ਤੇ ਫਿਰ ਨਰਸ ਨੂੰ ਇਸ਼ਾਰਾ ਕੀਤਾ, "ਆਕਸੀਜਨ ਲੈਵਲ ਡਿੱਗ ਰਿਹਾ ਹੈ, ਜਲਦੀ ਵੈਂਟੀਲੇਟਰ ਲਗਾਓ।" ਵਰਿੰਦਰ ਦੀਆਂ ਅੱਖਾਂ ਦੇ ਸਾਹਮਣੇ ਹਨੇਰਾ ਆ ਗਿਆ ਸੀ। "ਨਹੀਂ, ਮੇਰਾ ਪੁੱਤਰ ਮੈਨੂੰ ਛੱਡ ਕੇ ਨਹੀਂ ਜਾ ਸਕਦਾ।" ਵਰਿੰਦਰ ਗੋਡਿਆਂ ਦੇ ਭਾਰ ਬੈਠ ਕੇ ਉੱਪਰ ਵੱਲ ਮੂੰਹ ਕਰਕੇ ਰੋ ਰਿਹਾ ਸੀ ਕਿ ਹੇ ਰੱਬਾ, ਮੇਰੀ ਜਾਨ ਲੈ ਲੈ, ਪਰ ਮੇਰੇ ਪੁੱਤਰ ਨੂੰ ਨਾ ਖੋਹ। ਉਸ ਦੀਆਂ ਅੱਖਾਂ ਵਿੱਚ ਹੰਝੂ ਨਿਰੰਤਰ ਚੱਲ ਰਹੇ ਸਨ, ਪਰ ਗਗਨ ਦੇ ਚਿਹਰੇ 'ਤੇ ਹੁਣ ਵੀ ਉਹੀ ਮਾਸੂਮੀਅਤ ਸੀ, ਜਿਵੇਂ ਉਸਨੇ ਤਕਲੀਫ਼ਾਂ ਸਹਿ ਕੇ ਦਰਦ ਨਾਲ ਦੋਸਤੀ ਕਰ ਲਈ ਹੋਵੇ। ਉਦੋਂ ਹੀ ਗਗਨ ਨੇ ਹਲਕੀ ਜਿਹੀ ਹਰਕਤ ਕੀਤੀ। ਵਰਿੰਦਰ ਤੁਰੰਤ ਉੱਠਿਆ ਤੇ ਉਸਦਾ ਹੱਥ ਫੜ ਲਿਆ, "ਬੇਟਾ, ਪਾਪਾ ਇੱਥੇ ਹੀ ਹਨ, ਕੁਝ ਨਾ ਬੋਲ, ਬੱਸ ਹਿੰਮਤ ਰੱਖ, ਤੂੰ ਬਿਲਕੁਲ ਠੀਕ ਹੋ ਜਾਣਾ ਹੈ।"
ਵਰਿੰਦਰ ਦੀਆਂ ਅੱਖਾਂ ਵਿੱਚ ਹੰਝੂ ਸਨ। ਗਗਨ ਦੀਆਂ ਪਲਕਾਂ ਹੌਲੀ-ਹੌਲੀ ਖੁੱਲ੍ਹੀਆਂ, ਉਸ ਦੀਆਂ ਅੱਖਾਂ ਵਿੱਚ ਨਮੀ ਸੀ। ਆਵਾਜ਼ ਬਹੁਤ ਹੌਲੀ ਸੀ, "ਪਾਪਾ, ਕੀ ਹੁਣ ਤੁਸੀਂ ਮੈਨੂੰ ਛੱਡ ਕੇ ਨਹੀਂ ਜਾਓਗੇ?" ਉਸਨੇ ਉਸਦਾ ਮੱਥਾ ਚੁੰਮਿਆ ਤੇ ਉਸਦੇ ਹੱਥ ਆਪਣੇ ਹੱਥਾਂ ਵਿੱਚ ਕੱਸ ਕੇ ਫੜ ਲਏ। "ਨਹੀਂ ਬੇਟਾ, ਹੁਣ ਤੈਨੂੰ ਕੋਈ ਤਕਲੀਫ਼ ਨਹੀਂ ਹੋਵੇਗੀ। ਪਾਪਾ ਤੈਨੂੰ ਹਰ ਦਰਦ ਤੋਂ ਬਚਾ ਲੈਣਗੇ।" ਗਗਨ ਨੇ ਆਪਣੇ ਕਮਜ਼ੋਰ ਹੱਥ ਨਾਲ ਵਰਿੰਦਰ ਦੇ ਚਿਹਰੇ ਨੂੰ ਹਲਕੇ ਜਿਹੇ ਛੋਹਿਆ। "ਜੇ ਤੁਸੀਂ ਪਹਿਲਾਂ ਆ ਜਾਂਦੇ ਤਾਂ ਮੰਮੀ ਵੀ ਜਿਉਂਦੇ ਹੁੰਦੇ ਨਾ, ਪਾਪਾ?" ਵਰਿੰਦਰ ਦੇ ਅੰਦਰ ਜਿਵੇਂ ਕੁਝ ਟੁੱਟ ਰਿਹਾ ਹੋਵੇ। "ਹਾਂ ਬੇਟਾ, ਮੈਂ ਹੀ ਗੁਨਾਹਗਾਰ ਹਾਂ। ਮੈਂ ਤੈਨੂੰ ਤੇ ਤੇਰੀ ਮਾਂ ਨੂੰ ਛੱਡ ਕੇ ਬਹੁਤ ਵੱਡਾ ਪਾਪ ਕੀਤਾ।" ਗਗਨ ਦੀਆਂ ਅੱਖਾਂ ਵਿੱਚ ਹੰਝੂ ਡਿੱਗ ਰਹੇ ਸੀ। "ਹੁਣ ਮੈਂ ਬਹੁਤ ਥੱਕ ਗਿਆ ਹਾਂ, ਪਾਪਾ।" ਵਰਿੰਦਰ ਘਬਰਾ ਗਿਆ। "ਨਹੀਂ ਬੇਟਾ, ਤੂੰ ਮੇਰੇ ਨਾਲ ਗੱਲ ਕਰ, ਤੂੰ ਸੌਂ ਨਾ।" ਪਰ ਗਗਨ ਦੀਆਂ ਪਲਕਾਂ ਹੌਲੀ-ਹੌਲੀ ਬੰਦ ਹੋਣ ਲੱਗੀਆਂ। ਉਸ ਦੀਆਂ ਹਥੇਲੀਆਂ ਢਿੱਲੀਆਂ ਪੈ ਰਹੀਆਂ ਸਨ। ਮਸ਼ੀਨ ਦੀ ਬੀਪ ਦੀ ਆਵਾਜ਼ ਅਚਾਨਕ ਤੇਜ਼ ਹੋਣ ਲੱਗੀ। ਡਾਕਟਰ ਘਬਰਾਏ ਹੋਏ ਭੱਜੇ ਆਏ। ਵਰਿੰਦਰ ਪਾਗਲਾਂ ਵਾਂਗ ਹੋ ਗਿਆ ਸੀ। "ਬੇਟਾ, ਅੱਖਾਂ ਖੋਲ੍ਹ, ਤੈਨੂੰ ਆਪਣੇ ਪਾਪਾ 'ਤੇ ਭਰੋਸਾ ਹੈ ਨਾ?" ਪਰ ਗਗਨ ਦੀਆਂ ਕਮਜ਼ੋਰ ਪਲਕਾਂ ਹੁਣ ਬੰਦ ਸੀ। ਉਸ ਦਾ ਇਸ ਤਰ੍ਹਾਂ ਮੁਰਝਾਇਆ ਚਿਹਰਾ, ਬੰਦ ਪਲਕਾਂ ਤੇ ਠੰਡੀਆਂ ਤਲੀਆਂ, ਸਭ ਕੁਝ ਜਿਵੇਂ ਵਰਿੰਦਰ ਦੀ ਦੁਨੀਆ ਨੂੰ ਉਜਾੜ ਰਿਹਾ ਹੋਵੇ। "ਨਹੀਂ, ਮੇਰਾ ਪੁੱਤਰ ਮੈਨੂੰ ਛੱਡ ਕੇ ਨਹੀਂ ਜਾ ਸਕਦਾ।" ਵਰਿੰਦਰ ਦਾ ਦਿਲ ਬੁਰੀ ਤਰ੍ਹਾਂ ਡਰ ਰਿਹਾ ਸੀ। ਮਸ਼ੀਨ 'ਤੇ ਗਗਨ ਦੀਆਂ ਧੜਕਣਾਂ ਦੀ ਲਾਈਨ ਡਿੱਗਦੀ ਜਾ ਰਹੀ ਸੀ। ਡਾਕਟਰਾਂ ਨੇ ਤੁਰੰਤ ਇੰਜੈਕਸ਼ਨ ਲਗਾਏ, ਡਾਕਟਰ ਨੇ ਆਦੇਸ਼ ਦਿੱਤਾ। ਇੱਕ ਨਰਸ ਨੇ ਇੰਜੈਕਸ਼ਨ ਤਿਆਰ ਕੀਤਾ ਤੇ ਲਗਾਇਆ। ਵਰਿੰਦਰ ਕੰਧ ਦਾ ਆਸਰਾ ਲੈ ਕੇ ਖੜ੍ਹਾ ਹੋ ਗਿਆ। ਉਸ ਦੀ ਧੜਕਣ ਵੀ ਜਿਵੇਂ ਰੁਕਣ ਲੱਗੀ। ਉਸ ਦੇ ਸਾਹਮਣੇ ਜੋ ਹੋ ਰਿਹਾ ਸੀ, ਉਹ ਕਿਸੇ ਸਜ਼ਾ ਤੋਂ ਘੱਟ ਨਹੀਂ ਸੀ। ਡਾਕਟਰ ਨੇ ਗਗਨ ਦੀ ਛਾਤੀ 'ਤੇ ਦਬਾਅ ਦੇਣਾ ਸ਼ੁਰੂ ਕੀਤਾ, ਪਰ ਗਗਨ ਦੀਆਂ ਮਾਸੂਮ ਅੱਖਾਂ ਬੰਦ ਸੀ। ਉਸ ਦੇ ਸਾਹ ਹਜੇ ਵੀ ਵਾਪਸ ਨਹੀਂ ਸੀ ਆ ਰਹੇ। ਡਾਕਟਰਾਂ ਨੇ ਆਖਰੀ ਵਾਰ ਕੋਸ਼ਿਸ਼ ਕੀਤੀ। ਸਰੀਰ ਹਲਕਾ ਜਿਹਾ ਉਛਲਿਆ, ਪਰ ਮਸ਼ੀਨ ਦੀ ਰੇਖਾ ਹਜੇ ਵੀ ਸਿੱਧੀ ਸੀ। ਵਰਿੰਦਰ ਦਾ ਦਿਲ ਦਹਾੜ ਮਾਰ ਕੇ ਰੋਣ ਨੂੰ ਕਰ ਰਿਹਾ ਸੀ। "ਨਹੀਂ, ਗੁਨਾਹਗਾਰ ਮੈਂ ਹਾਂ, ਸਜ਼ਾ ਮੇਰੇ ਪੁੱਤਰ ਨੂੰ ਨਹੀਂ।" "ਕਿਉਂ?" ਡਾਕਟਰ ਨੇ ਆਖਰੀ ਵਾਰ ਗਗਨ ਦੀ ਨਬਜ਼ ਚੈੱਕ ਕੀਤੀ। ਉਸਨੇ ਡੂੰਘਾ ਸਾਹ ਲਿਆ ਤੇ ਸਿਰ ਝੁਕਾ ਲਿਆ। "ਸੌਰੀ, ਅਸੀਂ ਪੂਰੀ ਕੋਸ਼ਿਸ਼ ਕੀਤੀ, ਪਰ ਅਸੀਂ ਇਸ ਨੂੰ ਬਚਾ ਨਹੀਂ ਸਕੇ।" ਵਰਿੰਦਰ ਦਾ ਸਰੀਰ ਸੁੰਨ ਪੈ ਗਿਆ ਸੀ। ਉਸਨੇ ਡਾਕਟਰ ਦਾ ਕਾਲਰ ਫੜ ਲਿਆ। "ਝੂਠ ਬੋਲ ਰਹੇ ਹੋ ਤੁਸੀਂ, ਮੇਰੇ ਪੁੱਤਰ ਨੂੰ ਕੁਝ ਨਹੀਂ ਹੋ ਸਕਦਾ। ਉਹ ਇਸ ਤਰ੍ਹਾਂ ਮੈਨੂੰ ਛੱਡ ਕੇ ਨਹੀਂ ਜਾ ਸਕਦਾ।" ਪਰ ਗਗਨ ਹੁਣ ਗੂੜ੍ਹੀ ਨੀਂਦ ਵਿੱਚ ਸੌਂ ਚੁੱਕਿਆ ਸੀ। ਵਰਿੰਦਰ ਲੜਖੜਾਉਂਦਾ ਹੋਇਆ ਉਸਦੇ ਬੇਜਾਨ ਸਰੀਰ ਦੇ ਕੋਲ ਬੈਠ ਗਿਆ। ਉਸਦੇ ਠੰਡੇ ਹੱਥਾਂ ਨੂੰ ਫੜ ਕੇ ਫੁੱਟ-ਫੁੱਟ ਕੇ ਰੋਣ ਲੱਗਾ, "ਬੇਟਾ, ਇੱਕ ਵਾਰ, ਬੱਸ ਇੱਕ ਵਾਰ ਅੱਖਾਂ ਖੋਲ੍ਹ।" ਪਰ ਗਗਨ ਹੁਣ ਕੁਝ ਨਹੀਂ ਬੋਲ ਸਕਦਾ ਸੀ। ਉਹ ਦੁਨੀਆ ਤੋਂ ਚਲਾ ਗਿਆ ਸੀ। ਆਪਣੇ ਪਾਪਾ ਦੇ ਪਿਆਰ ਦੇ ਇੰਤਜ਼ਾਰ ਵਿੱਚ ਵਰਿੰਦਰ ਨੇ ਗਗਨ ਨੂੰ ਸੀਨੇ ਨਾਲ ਲਾ ਲਿਆ। "ਮੈਂ ਤੈਨੂੰ ਵੀ ਗਵਾ ਦਿੱਤਾ, ਬੇਟਾ, ਤੈਨੂੰ ਵੀ ਗਵਾ ਦਿੱਤਾ।" ਹਸਪਤਾਲ ਦਾ ਕਮਰਾ ਸੋਗ ਵਿੱਚ ਡੁੱਬ ਗਿਆ। ਵਰਿੰਦਰ ਉੱਚੀ-ਉੱਚੀ ਰੋ ਰਿਹਾ ਸੀ। ਸਮਾਂ ਜਿਵੇਂ ਰੁਕ ਗਿਆ ਸੀ। ਉਸਨੇ ਗਗਨ ਨੂੰ ਆਪਣੀਆਂ ਬਾਹਾਂ ਵਿੱਚ ਜਕੜਿਆ ਹੋਇਆ ਸੀ। ਉਸ ਦਾ ਚਿਹਰਾ ਹੰਝੂਆਂ ਨਾਲ ਭਿੱਜ ਚੁੱਕਿਆ ਸੀ। ਗਗਨ ਦੀਆਂ ਮਾਸੂਮ ਅੱਖਾਂ ਹਮੇਸ਼ਾ ਦੇ ਲਈ ਬੰਦ ਹੋ ਗਈਆਂ ਸੀ। ਡਾਕਟਰਾਂ ਨੇ ਵਰਿੰਦਰ ਨੂੰ ਹੌਸਲਾ ਦਿੰਦਿਆਂ ਉਸਦੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ, "ਸਰ, ਸਾਨੂੰ ਬੱਚੇ ਦੀ ਬੋਡੀ ਨੂੰ ਲੈ ਕੇ ਜਾਣਾ ਪਵੇਗਾ।" ਵਰਿੰਦਰ ਨੇ ਉਹਨਾਂ ਵੱਲ ਦੇਖਿਆ, ਅੱਖਾਂ ਵਿੱਚ ਸੁੰਨਾਪਨ ਸੀ। "ਬੋਡੀ? ਮੇਰਾ ਬੇਟਾ ਕੋਈ ਬੋਡੀ ਨਹੀਂ, ਉਹ ਮੇਰੀ ਜਾਨ ਹੈ।" ਡਾਕਟਰਾਂ ਨੇ ਸਿਰ ਝੁਕਾ ਲਿਆ। ਉੱਥੇ ਖੜ੍ਹੇ ਨਰਸ ਵਾਰਡ ਬੁਆਏ ਸਭ ਦੀਆਂ ਅੱਖਾਂ ਨਮ ਹੋ ਗਈਆਂ ਸੀ, ਪਰ ਵਰਿੰਦਰ ਹੁਣ ਕਿਸੇ ਦੀ ਗੱਲ ਨਹੀਂ ਸੁਣ ਰਿਹਾ ਸੀ। ਉਸਨੇ ਗਗਨ ਨੂੰ ਆਪਣੀ ਗੋਦੀ ਵਿੱਚ ਚੱਕਿਆ ਤੇ ਹੌਲੀ-ਹੌਲੀ ਤੁਰਦੇ ਹੋਏ ਹਸਪਤਾਲ ਦੇ ਦਰਵਾਜ਼ੇ ਵੱਲ ਆ ਗਿਆ। ਰਾਤ ਬਹੁਤ ਹੋ ਚੁੱਕੀ ਸੀ। ਬਾਹਰ ਠੰਡੀ ਹਵਾ ਚੱਲ ਰਹੀ ਸੀ, ਪਰ ਵਰਿੰਦਰ ਨੂੰ ਕੁਝ ਮਹਿਸੂਸ ਨਹੀਂ ਸੀ ਹੋ ਰਿਹਾ। ਉਹ ਉਸੇ ਫੁੱਟਪਾਥ 'ਤੇ ਪਹੁੰਚਿਆ ਜਿੱਥੇ ਪਹਿਲੀ ਵਾਰ ਗਗਨ ਨੂੰ ਮਿਲਿਆ ਸੀ। ਉਹ ਜਗ੍ਹਾ ਜਿੱਥੇ ਗਗਨ ਭੀਖ ਮੰਗਦਾ ਸੀ, ਠੰਡ ਵਿੱਚ ਕੁੰਗੜਦਾ ਸੀ। ਵਰਿੰਦਰ ਉੱਥੇ ਬੈਠ ਗਿਆ। ਗਗਨ ਨੂੰ ਆਪਣੀ ਗੋਦ ਵਿੱਚ ਚੱਕ ਕੇ ਉਸਨੇ ਗਗਨ ਦਾ ਚਿਹਰਾ ਪਿਆਰ ਨਾਲ ਪਲੋਸਿਆ। "ਬੇਟਾ, ਮੈਂ ਤੈਨੂੰ ਅਪਣਾਉਣ ਵਿੱਚ ਬਹੁਤ ਦੇਰ ਕਰ ਦਿੱਤੀ ਆ। ਤੂੰ ਮੇਰੇ ਤੋਂ ਪਹਿਲਾਂ ਹੀ ਰਿਸ਼ਤਾ ਤੋੜ ਲਿਆ। ਪਰ ਹੇ ਪਰਮਾਤਮਾ, ਤੂੰ ਮੇਰੇ ਹੀ ਪੁੱਤਰ ਦੀ ਜ਼ਿੰਦਗੀ ਖੋਹਣੀ ਸੀ? ਮੇਰੀ ਸਜ਼ਾ ਮੇਰੇ ਪੁੱਤਰ ਨੂੰ ਕਿਉਂ ਮਿਲੀ?" ਚਾਰੇ ਪਾਸੇ ਹਨੇਰਾ ਸੀ। ਦੂਰ ਕਿਤੇ ਕੁਝ ਬੱਚੇ ਕਿਸੇ ਹੋਟਲ ਦੇ ਬਾਹਰ ਦਿਖਾਈ ਦੇ ਰਹੇ ਸੀ। ਵਰਿੰਦਰ ਨੂੰ ਲੱਗਿਆ ਗਗਨ ਇਹਨਾਂ ਵਿੱਚੋਂ ਹੀ ਇੱਕ ਸੀ, ਜਿਸ ਨੂੰ ਉਸਦਾ ਹੱਕ ਕਦੇ ਮਿਲਿਆ ਹੀ ਨਹੀਂ। ਉਸਨੇ ਗਗਨ ਨੂੰ ਕੱਸ ਕੇ ਸੀਨੇ ਨਾਲ ਲਾਇਆ। "ਬੇਟਾ, ਤੇਰਾ ਪਾਪਾ ਤੈਨੂੰ ਕਦੇ ਵੀ ਇਕੱਲੇ ਨਹੀਂ ਛੱਡੇਗਾ। ਹੁਣ ਤੂੰ ਜਿੱਥੇ ਜਾਏਂਗਾ, ਪਾਪਾ ਉੱਥੇ ਹੀ ਹੋਣਗੇ।" ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਵਰਿੰਦਰ ਫੁੱਟਪਾਥ 'ਤੇ ਬੈਠਾ ਸੀ, ਗਗਨ ਨੂੰ ਆਪਣੀ ਗੋਦ ਵਿੱਚ ਚੱਕ ਕੇ। ਉਸ ਦਾ ਚਿਹਰਾ ਬੇਜਾਨ ਸੀ, ਪਰ ਹੁਣ ਉਸ ਵਿੱਚ ਦੁੱਖ ਦੇ ਨਾਲ ਇੱਕ ਡੂੰਘਾ ਪਛਤਾਵਾ ਵੀ ਸੀ। ਸੜਕ 'ਤੇ ਦੌੜਦੀਆਂ ਤੇਜ਼ ਗੱਡੀਆਂ ਆਈ-ਜਾਈ ਜਾ ਰਹੀਆਂ ਸੀ, ਪਰ ਵਰਿੰਦਰ ਨੂੰ ਕੁਝ ਵੀ ਸੁਣਾਈ ਨਹੀਂ ਦੇ ਰਿਹਾ ਸੀ। ਉਹ ਬੱਸ ਆਪਣੇ ਪੁੱਤਰ ਦੇ ਸਰੀਰ ਨੂੰ ਦੇਖੀ ਜਾ ਰਿਹਾ ਸੀ। "ਬੇਟਾ, ਮੈਂ ਬਹੁਤ ਬੁਰਾ ਇਨਸਾਨ ਹਾਂ। ਕਾਸ਼ ਮੈਂ ਤੈਨੂੰ ਪਹਿਲਾਂ ਅਪਣਾ ਲਿਆ ਹੁੰਦਾ।" ਉਸ ਦੇ ਅੰਦਰ ਪਛਤਾਵੇ ਦੀ ਅੱਗ ਬਲ ਰਹੀ ਸੀ। ਅਚਾਨਕ ਪੁਲਿਸ ਦੀ ਇੱਕ ਗੱਡੀ ਉੱਥੇ ਆ ਕੇ ਰੁਕੀ। ਇੱਕ ਕਾਂਸਟੇਬਲ ਨੇ ਵਰਿੰਦਰ ਨੂੰ ਦੇਖਿਆ ਤੇ ਹੈਰਾਨ ਰਹਿ ਗਿਆ। "ਸਾਹਬ, ਤੁਸੀਂ ਇੱਥੇ ਤੇ ਬੱਚਾ?" ਵਰਿੰਦਰ ਨੇ ਕਾਂਸਟੇਬਲ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਕੁਝ ਅਜਿਹਾ ਸੀ ਜਿਸ ਨੂੰ ਦੇਖ ਕੇ ਕਾਂਸਟੇਬਲ ਸਹਿਮ ਗਿਆ। "ਮੇਰਾ ਪੁੱਤਰ ਚਲਾ ਗਿਆ, ਹੁਣ ਕਦੇ ਵਾਪਸ ਨਹੀਂ ਆਵੇਗਾ।" ਵਰਿੰਦਰ ਦੀ ਆਵਾਜ਼ ਵਿੱਚ ਭਾਰਾਪਨ ਸੀ। ਕਾਂਸਟੇਬਲ ਨੇ ਅੱਗੇ ਵਧ ਕੇ ਗਗਨ ਦੇ ਬੇਜਾਨ ਸਰੀਰ ਨੂੰ ਦੇਖਿਆ ਤੇ ਉਸ ਦੀਆਂ ਅੱਖਾਂ ਵੀ ਨਮ ਹੋ ਗਈਆਂ। "ਸਾਹਬ, ਸਾਨੂੰ ਇਸ ਨੂੰ ਹਸਪਤਾਲ ਲੈ ਜਾਣਾ ਚਾਹੀਦਾ ਹੈ।" ਪਰ ਵਰਿੰਦਰ ਨੇ ਆਪਣਾ ਸਿਰ ਹਿਲਾ ਦਿੱਤਾ। "ਹੁਣ ਕਿਤੇ ਨਹੀਂ। ਮੈਂ ਉਸਨੂੰ ਜਿਉਂਦੇ ਜੀ ਕੁਝ ਨਹੀਂ ਦਿੱਤਾ, ਹੁਣ ਮੈਂ ਉਸਨੂੰ ਜਾਣ ਵੀ ਨਹੀਂ ਦੇਵਾਂਗਾ।" ਉਦੋਂ ਹੀ ਇੱਕ ਬਜ਼ੁਰਗ ਔਰਤ, ਜੋ ਨੇੜਿਓਂ ਹੀ ਇੱਕ ਸਭ ਕੁਝ ਦੇਖ ਰਹੀ ਸੀ, ਹੌਲੀ-ਹੌਲੀ ਵਰਿੰਦਰ ਦੇ ਕੋਲ ਆਈ। "ਬੇਟਾ, ਰੱਬ ਨੇ ਤੈਨੂੰ ਇੱਕ ਹੋਰ ਮੌਕਾ ਦਿੱਤਾ ਹੈ, ਪਰ ਤੂੰ ਕੀ ਕਰਨ ਜਾ ਰਿਹਾ ਹੈ?" ਵਰਿੰਦਰ ਨੇ ਸਵਾਲ ਭਰੀਆਂ ਨਜ਼ਰਾਂ ਨਾਲ ਉਸ ਵੱਲ ਦੇਖਿਆ। "ਮੌਕਾ? ਮੇਰਾ ਸਭ ਕੁਝ ਤਾਂ ਖ਼ਤਮ ਹੋ ਗਿਆ, ਮਾਤਾ ਜੀ, ਹੁਣ ਮੇਰੇ ਕੋਲ ਕੁਝ ਨਹੀਂ ਬਚਿਆ।" ਉਸ ਔਰਤ ਨੇ ਗਗਨ ਦੇ ਠੰਡੇ ਮੱਥੇ ਨੂੰ ਛੋਹ ਕੇ ਦੇਖਿਆ ਤਾਂ ਕਿਹਾ, "ਤੇਰਾ ਪੁੱਤਰ ਤਾਂ ਚਲਾ ਗਿਆ, ਪਰ ਕਿੰਨੇ ਗਗਨ ਹਜੇ ਵੀ ਇਸ ਹਨੇਰੇ ਵਿੱਚ ਭਟਕ ਰਹੇ ਹਨ। ਕੀ ਤੂੰ ਨਹੀਂ ਚਾਹੁੰਦਾ ਕਿ ਕੋਈ ਹੋਰ ਗਗਨ ਅਨਾਥ ਨਾ ਹੋਵੇ?" ਵਰਿੰਦਰ ਦੇ ਦਿਲ ਅੰਦਰ ਜਿਵੇਂ ਉਮੀਦ ਦੀ ਕਿਰਨ ਜਾਗੀ। "ਮੈਂ ਆਪਣੇ ਪੁੱਤਰ ਨੂੰ ਤਾਂ ਗਵਾ ਦਿੱਤਾ, ਪਰ ਹੁਣ ਕਿਸੇ ਹੋਰ ਦਾ ਬਚਪਨ ਖ਼ਰਾਬ ਨਹੀਂ ਹੋਣ ਦੇਵਾਂਗਾ।" ਉਸ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਹੁਣ ਉਹਨਾਂ ਵਿੱਚ ਇੱਕ ਸੰਕਲਪ ਵੀ ਸੀ। ਗਗਨ ਹਜੇ ਵੀ ਵਰਿੰਦਰ ਦੀ ਗੋਦ ਵਿੱਚ ਸੀ। ਬਜ਼ੁਰਗ ਔਰਤ ਦੇ ਸ਼ਬਦ ਕੰਨਾਂ ਵਿੱਚ ਗੂੰਜ ਰਹੇ ਸੀ, "ਤੇਰਾ ਬੇਟਾ ਤਾਂ ਚਲਾ ਗਿਆ, ਪਰ ਕਿੰਨੇ ਹੀ ਗਗਨ ਹਜੇ ਵੀ ਦਰਦ ਵਿੱਚ ਭਟਕ ਰਹੇ ਹਨ।"
ਵਰਿੰਦਰ ਦਾ ਮਨ ਹਜੇ ਵੀ ਬੇਚੈਨ ਸੀ। ਉਸਦਾ ਦਿਲ ਜਿਵੇਂ ਚੀਕ-ਚੀਕ ਕੇ ਕਹਿ ਰਿਹਾ ਸੀ ਕਿ ਕਾਸ਼ ਉਸਨੇ ਗਗਨ ਨੂੰ ਪਹਿਲਾਂ ਅਪਣਾ ਲਿਆ ਹੁੰਦਾ, ਕਾਸ਼ ਉਸਨੇ ਆਪਣੀ ਜ਼ਿੰਮੇਵਾਰੀ ਤੋਂ ਮੂੰਹ ਨਾ ਮੋੜਿਆ ਹੁੰਦਾ। ਪਰ ਹੁਣ ਪਛਤਾਉਣ ਦਾ ਕੀ ਫ਼ਾਇਦਾ ਸੀ? ਗਗਨ ਉਸਨੂੰ ਹਮੇਸ਼ਾ ਦੇ ਲਈ ਛੱਡ ਕੇ ਜਾ ਚੁੱਕਿਆ ਸੀ। ਉਹ ਹੌਲੀ-ਹੌਲੀ ਗਗਨ ਦੀਆਂ ਤਲੀਆਂ ਨੂੰ ਪਲੋਸਦਾ ਤੇ ਚੁੰਮਣ ਲੱਗਦਾ, ਜੋ ਹੁਣ ਬੇਜਾਨ ਹੋ ਚੁੱਕੀਆਂ ਸੀ। "ਬੇਟਾ, ਪਾਪਾ ਤੈਨੂੰ ਨਹੀਂ ਬਚਾ ਸਕੇ, ਪਰ ਹੁਣ ਕਿਸੇ ਹੋਰ ਮਾਸੂਮ ਨੂੰ ਇਸ ਹਨੇਰੇ ਵਿੱਚ ਗਵਾਚਣ ਨਹੀਂ ਦੇਵਾਂਗਾ।" ਉਸਨੇ ਕਾਂਸਟੇਬਲ ਵੱਲ ਦੇਖਿਆ। "ਤਿਆਰੀ ਕਰੋ, ਮੈਂ ਆਪਣੇ ਪੁੱਤਰ ਦਾ ਅੰਤਿਮ ਸੰਸਕਾਰ ਖੁਦ ਕਰਾਂਗਾ, ਪਰ ਇਸ ਤੋਂ ਬਾਅਦ ਮੈਂ ਉਹ ਕਰਾਂਗਾ ਜਿਸ ਨਾਲ ਮੇਰਾ ਪੁੱਤਰ ਮੇਰੇ 'ਤੇ ਮਾਣ ਕਰ ਸਕੇ।" ਕਾਂਸਟੇਬਲ ਨੇ ਅੱਖਾਂ ਪੂੰਝੀਆਂ ਤੇ ਹੌਲੇ ਜਿਹੇ ਸਿਰ ਹਿਲਾਇਆ। ਗਗਨ ਦੀ ਆਖ਼ਰੀ ਯਾਤਰਾ ਲਈ ਵਰਿੰਦਰ ਉਸਨੂੰ ਆਪਣੀ ਗੋਦ ਵਿੱਚ ਚੱਕ ਕੇ ਸ਼ਮਸ਼ਾਨ ਤੱਕ ਲੈ ਗਿਆ। ਜਦੋਂ ਚਿਤਾ ਜਲਣ ਲੱਗੀ ਤਾਂ ਤਾਂ ਵਰਿੰਦਰ ਨੇ ਗਗਨ ਦੀਆਂ ਯਾਦਾਂ ਨੂੰ ਦਿਲ ਵਿੱਚ ਸਮੇਟਦੇ ਹੋਏ ਕਿਹਾ, "ਤੂੰ ਚਲਾ ਗਿਆ, ਪਰ ਤੇਰਾ ਨਾਮ ਹਮੇਸ਼ਾ ਜਿਉਂਦਾ ਰਹੇਗਾ। ਗਗਨ, ਹੁਣ ਕੋਈ ਵੀ ਹੋਰ ਬੱਚਾ ਭੀਖ ਨਹੀਂ ਮੰਗੇਗਾ, ਫੁੱਟਪਾਥ 'ਤੇ ਨਹੀਂ ਸੋਵੇਗਾ। ਹੁਣ ਤੇਰਾ ਪਾਪਾ ਉਹਨਾਂ ਸਭ ਦਾ ਪਾਪਾ ਬਣੇਗਾ।" ਉਸ ਦਿਨ ਤੋਂ ਬਾਅਦ ਵਰਿੰਦਰ ਨੇ ਆਪਣੀ ਪੁਲਿਸ ਦੀ ਨੌਕਰੀ ਛੱਡ ਦਿੱਤੀ। ਉਸਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਕਢਵਾ ਕੇ ਬੇਸਹਾਰਾ ਬੱਚਿਆਂ ਦੇ ਲਈ ਇੱਕ ਬਾਲ ਆਸ਼ਰਮ ਬਣਾਉਣ ਦਾ ਫੈਸਲਾ ਕੀਤਾ। ਗਗਨ ਬਾਲ ਭਵਨ ਉਸ ਅਨਾਥ ਆਸ਼ਰਮ ਦਾ ਨਾਮ ਸੀ, ਜੋ ਵਰਿੰਦਰ ਨੇ ਆਪਣੇ ਪੁੱਤਰ ਦੀ ਯਾਦ ਵਿੱਚ ਖੋਲ੍ਹਿਆ ਸੀ। ਹੁਣ ਉਹ ਬੇਸਹਾਰਾ ਬੱਚਿਆਂ ਨੂੰ ਉੱਥੇ ਛੱਤ ਮਿਲਦੀ ਸੀ, ਖਾਣਾ ਮਿਲਦਾ ਸੀ, ਪਿਆਰ ਮਿਲਦਾ ਸੀ ਤੇ ਸਭ ਤੋਂ ਜ਼ਰੂਰੀ, ਇੱਕ ਬਾਪ ਦਾ ਆਸਰਾ ਮਿਲਦਾ। ਵਰ੍ਹੇ ਬੀਤ ਗਏ, ਪਰ ਗਗਨ ਦੀ ਯਾਦ ਹਜੇ ਵੀ ਵਰਿੰਦਰ ਦੇ ਦਿਲ ਵਿੱਚ ਜਿਉਂਦੀ ਸੀ। ਉਸਨੇ ਆਪਣੇ ਗੁਨਾਹ ਦਾ ਪਛਤਾਵਾ ਕੀਤਾ, ਪਰ ਬੇਸਹਾਰਾ ਬੱਚੇ ਦੇ ਲਈ ਇੱਕ ਬਾਪ ਬਣਿਆ। ਪਰ ਹੁਣ ਉਸਦੇ ਦਿਲ ਦੇ ਇੱਕ ਕੋਨੇ ਵਿੱਚ ਹਜੇ ਵੀ ਉਹੀ ਦਰਦ ਸੀ, ਆਪਣੇ ਹੀ ਪੁੱਤਰ ਨੂੰ ਗਵਾ ਦੇਣ ਦਾ ਦਰਦ। ਉਸ ਦਿਨ ਤੋਂ ਬਾਅਦ ਵਰਿੰਦਰ ਨੇ ਕਦੀ ਵਰਦੀ ਨਹੀਂ ਪਾਈ। ਉਸਦੀ ਅਸਲੀ ਪਹਿਚਾਣ ਹੁਣ ਤੱਕ ਪੁਲਿਸ ਅਧਿਕਾਰੀ ਨਹੀਂ, ਸਗੋਂ ਉਹਨਾਂ ਅਨਾਥ ਬੱਚਿਆਂ ਦੇ ਬਾਪ ਦੀ ਸੀ, ਜਿਨ੍ਹਾਂ ਨੂੰ ਉਸਨੇ ਗਗਨ ਬਾਲ ਭਵਨ ਵਿੱਚ ਆਸਰਾ ਦਿੱਤਾ ਸੀ। ਰਾਤ ਦਾ ਸਮਾਂ ਸੀ। ਵਰਿੰਦਰ ਅਨਾਥ ਆਸ਼ਰਮ ਵਿੱਚ ਇੱਕ ਛੋਟੇ ਜਿਹੇ ਕਮਰੇ ਵਿੱਚ ਬੈਠਾ ਸੀ। ਕੰਧ 'ਤੇ ਛੋਟੇ ਬੱਚਿਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸੀ, ਹੱਸਦੇ, ਖੇਡਦੇ, ਪੜ੍ਹਦੇ ਹੋਏ ਦੀਆਂ। ਪਰ ਉਹਨਾਂ ਹੀ ਤਸਵੀਰਾਂ ਦੇ ਵਿਚਕਾਰ ਇੱਕ ਕੋਨੇ ਵਿੱਚ ਗਗਨ ਦੀ ਤਸਵੀਰ ਵੀ ਸੀ, ਜਿਸ ਨੂੰ ਵਰਿੰਦਰ ਨੇ ਕਿਸੇ ਆਰਟਿਸਟ ਤੋਂ ਤਿਆਰ ਕਰਵਾਇਆ ਸੀ। ਉਹ ਉਸ ਨੂੰ ਘੰਟੇ-ਘੰਟੇ ਤੱਕ ਦੇਖਦਾ ਰਹਿੰਦਾ। ਉਸਨੇ ਉਸ ਤਸਵੀਰ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਕਿਹਾ, "ਬੇਟਾ, ਮੈਂ ਕੋਸ਼ਿਸ਼ ਕੀਤੀ ਕਿ ਕੋਈ ਹੋਰ ਗਗਨ ਭੁੱਖਾ ਨਾ ਸੋਵੇ, ਕੋਈ ਹੋਰ ਬੱਚਾ ਆਪਣੇ ਬਾਪ ਦੀ ਰਾਹ ਨਾ ਦੇਖੇ। ਪਰ ਮੈਂ ਤੈਨੂੰ ਵਾਪਸ ਨਹੀਂ ਲਿਆ ਸਕਿਆ।" ਉਸਦਾ ਗਲਾ ਭਰ ਆਇਆ। "ਕਾਸ਼ ਤੂੰ ਮੈਨੂੰ ਪਹਿਲਾਂ ਮਿਲ ਗਿਆ ਹੁੰਦਾ।" ਕਮਰੇ ਵਿੱਚ ਹਨੇਰਾ ਸੀ, ਪਰ ਗਗਨ ਦੀਆਂ ਯਾਦਾਂ ਕਮਰੇ ਨੂੰ ਰੋਸ਼ਨ ਕਰ ਰਹੀਆਂ ਸੀ। ਵਰਿੰਦਰ ਕੁਰਸੀ 'ਤੇ ਬੈਠਾ ਸੀ, ਪੁੱਤਰ ਦੀ ਤਸਵੀਰ ਨੂੰ ਸੀਨੇ ਨਾਲ ਲਗਾ ਕੇ। ਉਸ ਦੀਆਂ ਅੱਖਾਂ ਹੌਲੀ-ਹੌਲੀ ਬੰਦ ਹੋ ਰਹੀਆਂ ਸੀ, ਜਿਵੇਂ ਹੁਣ ਸਰੀਰ ਵੀ ਇਸ ਇਕੱਲੇਪਨ ਤੋਂ ਹਾਰ ਮੰਨ ਰਿਹਾ ਹੋਵੇ। ਉਸਦੇ ਸਾਹ ਦੀ ਲੜੀ ਟੁੱਟਣ ਲੱਗੀ ਸੀ ਅਤੇ ਅਚਾਨਕ ਉਸਨੂੰ ਲੱਗਿਆ ਕਿ ਕੋਈ ਕੋਲ ਖੜ੍ਹਾ ਹੈ। ਉਸਨੇ ਹੌਲੀ-ਹੌਲੀ ਅੱਖਾਂ ਖੋਲ੍ਹੀਆਂ।
ਗਗਨ, ਉਹੀ ਮਾਸੂਮ ਚਿਹਰਾ, ਉਹੀ ਚਮਕਦੀਆਂ ਅੱਖਾਂ, ਉਹੀ ਹਲਕੀ ਮੁਸਕਰਾਹਟ। "ਪਾਪਾ।" ਵਰਿੰਦਰ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਪਏ। ਉਸਨੇ ਹੱਥ ਉਸ ਵੱਲ ਵਧਾਇਆ, ਪਰ ਗਗਨ ਦੂਰ ਖੜ੍ਹਾ ਮੁਸਕਰਾ ਰਿਹਾ ਸੀ। "ਹੁਣ ਤੁਸੀਂ ਇਕੱਲੇ ਨਹੀਂ ਹੋ ਪਾਪਾ, ਹੁਣ ਮੈਂ ਤੁਹਾਨੂੰ ਲੈਣ ਆਇਆ ਹਾਂ।" ਵਰਿੰਦਰ ਦਾ ਮਨ ਹਲਕਾ ਹੋ ਗਿਆ। ਉਸਦੇ ਬੁੱਲ੍ਹਾਂ 'ਤੇ ਇੱਕ ਸਕੂਨ ਭਰੀ ਮੁਸਕਰਾਹਟ ਸੀ। ਵਰ੍ਹਿਆਂ ਬਾਅਦ ਗਗਨ ਤੇ ਵਰਿੰਦਰ ਫਿਰ ਤੋਂ ਮਿਲੇ, ਜਿੱਥੇ ਦਰਦ, ਪਛਤਾਵਾ ਤੇ ਇਕੱਲਾਪਨ ਨਹੀਂ ਸੀ, ਸਿਰਫ਼ ਪਿਆਰ ਹੀ ਪਿਆਰ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ, ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।